ਇਹ ਮੈਨੂੰ ਹੁਣ ਪਤਾ ਲੱਗਿਆ ਕਿ Kesari film ਤੁਹਾਡੀ ਕਿਤਾਬ ਤੇ ਬਣੀ ਸੀ।
ਹਾਂਜੀ, ਮੈਂ ਕਿਹਾ ਪਹਿਲੀ ਗੱਲ ਆ, ਫਿਲਮ ਨੂੰ ਕਮੇਡੀਆਂ ਨਾ ਬਣਾਉਣਾ, ਸੰਤੇ ਬੰਤੇ ਵਾਂਗ।
ਹੂੰ
ਸਿੱਖਾਂ ਨੂੰ ਅਸਲੀ ਦਿਖਾਓ, ਸਿੱਖ ਵਾਰੀਅਰ।
ਬਿਲਕੁਲ। ਮੈਂ ਖੁਦ ਇਹ ਸਾਰਾ ਕੁਝ ਸਮਝਣ ਤੇ ਜਾਣਨ ਦੇ ਲਈ ਬੜਾ ਉਤਸੁਕ ਹਾਂ ਕਿ Kesari ਮੂਵੀ ਮੈਂ ਵੀ ਜਦੋਂ ਦੇਖ ਰਿਹਾ ਸੀ, ਸ਼ਾਇਦ ਉਹ ਮੈਂ 2 ਤੋਂ 3 ਵਾਰ ਦੇਖੀ।
ਜੀ।
125 ਸਾਲ ਬੀਤਣ ਤੋਂ ਬਾਅਦ ਤੁਸੀਂ ਪਰਿਵਾਰਾਂ ਤੱਕ ਪਹੁੰਚ ਕਰਨੀ, ਪਰਿਵਾਰਾਂ ਦੇ ਵਿੱਚੋਂ ਫੋਟੋ ਤੱਕ ਲੈ ਕੇ ਆਉਣੀਆਂ ਔਰ ਉਹਨਾਂ ਨੂੰ ਦਰਸਾਉਣਾ।
ਉਸ ਤੋਂ ਬਾਅਦ ਦੂਸਰੀ ਗੱਲ ਸੀ, ਕੋਸ਼ਿਸ਼ ਕਰੋ 21 ਦੇ ਅਸਲੀ ਦਾੜੀ ਕੇਸ ਹੋਣ। ਟੌਮ ਕਰੂਜ਼ ਨਾਲ ਉਹਨਾਂ ਦੀ ਕਮਿਟਮੈਂਟ ਹੈ। ਟੌਮ ਕਰੂਜ਼ ਕਹਿੰਦਾ ਜਿਸ ਦਿਨ ਮੈਨੂੰ ਸਾਈਨ ਕਰੋਗੇ ਉਸੇ ਦਿਨ ਮੈਂ ਸ਼ੇਵ ਕਰਨੀ ਬੰਦ ਕਰ ਦਾਂਗਾ। ਅੰਮ੍ਰਿਤਸਰ ਵਿੱਚ ਪਹਿਲਾ ਗੁਰਦੁਆਰਾ ਸਾਹਿਬ ਯਾਦਗਾਰ ਬਣਾਈ ਗਈ। ਉਹਨਾਂ ਨੇ ਇਹਨਾਂ ਉੱਪਰ ਕਾਫੀ ਵਾਰੀ ਹਮਲੇ ਕੀਤੇ, ਪਰ ਉਹ ਹਰ ਵਾਰੀ ਨਾਕਾਮ ਰਹਿੰਦੇ ਸੀ। ਇਸੇ ਕਰਕੇ Saragarhi ਪੋਸਟ ਕਰਕੇ ਉਹਨਾਂ ਨੇ ਫੈਸਲਾ ਕੀਤਾ ਵੀ Saragarhi ਪੋਸਟ ਨੂੰ ਪਹਿਲੇ ਡਿਸਟਰੋਏ ਕਰੀਏ, ਫਿਰ ਇੱਕ ਇੱਕ ਕਿਲੇ ਨੂੰ ਬਾਅਦ 'ਚ ਕਰੀਏ। 10,000 ਨੇ Saragarhi ਉੱਪਰ ਹਮਲਾ ਕੀਤਾ, 8,000 Saragarhi ਤੇ ਗੁਲਿਸਤਾਨ ਦੇ ਵਿਚਕਾਰ ਰੁਕ ਗਏ ਵੀ ਉੱਥੋਂ ਕੋਈ ਮਦਦ ਨਾ ਆ ਸਕੇ। ਉਸ ਜਗ੍ਹਾ ਤੇ ਮੈਂ ਪਹਿਲਾ ਸ਼ਖਸ ਜਿਹਨੇ 122 ਸਾਲ ਬਾਅਦ ਜਾ ਕੇ ਪਹਿਲੀ ਅਰਦਾਸ ਕਰਕੇ ਨਿਸ਼ਾਨ ਸਾਹਿਬ ਝੁਲਾਇਆ। ਮੈਨੂੰ ਇੱਕ ਡਾਕੂਮੈਂਟ ਮਿਲਿਆ ਪੁਰਾਣਾ, 109 ਸਾਲ ਪੁਰਾਣਾ, ਕਿਉਂਕਿ ਰੈਜੀਮੈਂਟ ਲੜਾਈ ਤੋਂ 10 ਸਾਲ ਪਹਿਲੇ ਹੋਂਦ 'ਚ ਆਈ ਸੀ, 23 ਮਾਰਚ 1887 ਚ ਜਲੰਧਰ ਦੇ ਵਿੱਚ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਸਾਡੇ ਬਹੁਤ ਸਾਰੇ ਯੋਧੇ ਹੋਏ ਨੇ, ਬਹੁਤ ਸਾਰੇ ਜਾਂਬਾਜ਼ ਹੋਏ ਨੇ ਔਰ ਜਿਵੇਂ ਜਿਵੇਂ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਦੇ ਬਾਰੇ ਪਤਾ ਲੱਗਦਾ ਹੈ, ਉਹ ਖਾਸ ਤੌਰ ਤੇ ਜਿਹੜੇ ਖਾਸ ਤੌਰ ਤੇ ਬਾਲੀਵੁੱਡ, ਪਾਲੀਵੁੱਡ ਜਾਂ ਹਾਲੀਵੁੱਡ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਪਤਾ ਲੱਗਦਾ ਉਹਦੇ ਬਾਰੇ ਰਿਸਰਚ ਕਰਦੇ ਨੇ, ਫਿਲਮ ਤਿਆਰ ਕਰ ਦਿੰਦੇ ਆ। ਫਿਲਮ ਤਿਆਰ ਕਰਕੇ ਸਾਡੇ ਤੱਕ ਭੇਜਦੇ ਨੇ ਔਰ ਅਸੀਂ ਉਸ ਨੂੰ ਇਸ ਕਰਕੇ ਵੀ ਦੇਖਦੇ ਹਾਂ ਕਿਉਂਕਿ ਉਹ ਸਾਡੇ ਯੋਧੇ ਹੁੰਦੇ ਨੇ, ਚਾਹੇ ਉਹ ਸਾਡੇ ਪੰਜਾਬ ਦੇ ਨਾਲ ਸੰਬੰਧਿਤ ਹੋਣ, ਸਾਡੇ ਦੇਸ਼ ਦੇ ਨਾਲ ਸੰਬੰਧਿਤ ਹੋਣ ਜਾਂ ਫਿਰ ਕਿਸੇ ਵੀ ਦੇਸ਼ ਦੇ ਨਾਲ ਸੰਬੰਧਿਤ ਹੋਣ, ਉੱਥੋਂ ਦੇ ਲੋਕ ਉਹਨੂੰ ਬੜੀ ਕਿਉਰਿਓਸਿਟੀ ਦੇ ਨਾਲ ਦੇਖਦੇ ਆ ਕਿ ਕੀ ਕੁਝ ਵਾਪਰਿਆ ਸੀ। ਸਾਡੀ ਇੱਕ ਬੈਟਲ ਹੋਈ ਸੀ ਬੜੀ ਖਾਸ, ਸਾਰਾਗੜ੍ਹੀ ਬੈਟਲ। ਇਸ ਬੈਟਲ ਦੇ ਵਿੱਚ 21 ਜਵਾਨ ਸੀ ਜਿਹੜੇ ਉਸ ਵੇਲੇ ਅੰਗਰੇਜ਼ਾਂ ਦੀ ਫੌਜ ਦੇ ਵਿੱਚ ਸੀ, ਪਰ ਉਹ ਪੰਜਾਬੀ ਮੂਲ ਦੇ ਸੀ, ਪੰਜਾਬ ਨਾਲ ਸੰਬੰਧਿਤ ਸੀ, ਦਸਤਾਰਧਾਰੀ ਸੀ। ਔਰ ਇਸ ਬੈਟਲ ਨੂੰ ਦਰਸਾਉਂਦੀ ਹੋਈ ਇੱਕ ਮੂਵੀ ਵੀ ਤੁਸੀਂ ਜ਼ਰੂਰ ਦੇਖੀ ਹੋਣੀ ਆ, Kesari. ਉਹਦੇ ਵਿੱਚ ਸਾਰੀ ਸਾਰੀ ਬੈਟਲ ਦਰਸਾਈ ਗਈ ਸੀ। ਪਰ ਹੋ ਸਕਦਾ ਕਿ ਉਸ ਮੂਵੀ ਦੇ ਵਿੱਚ ਵੀ ਕੁਝ ਊਣਤਾਈਆਂ ਰਹਿ ਗਈਆਂ ਹੋਣ, ਪਰ ਮੇਰੇ ਨਾਲ ਇਸ ਵੇਲੇ ਇੱਕ ਸ਼ਖਸ ਨੇ, ਉਹਨਾਂ ਨੇ ਕੋਈ ਊਣਤਾਈ ਨਹੀਂ ਛੱਡੀ। ਖਾਸ ਤੌਰ ਤੇ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਜਨਮ ਲੈ ਕੇ ਇਹ ਸਾਰੇ ਦੇ ਸਾਰੇ 21 ਜਾਂਬਾਜ਼ ਉਸ ਲੜਾਈ ਦੇ ਵਿੱਚ ਲੜੇ, ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚ ਕੀਤੀ। 125 ਸਾਲ ਬੀਤਣ ਤੋਂ ਬਾਅਦ ਕੌਣ ਕਿਸੇ ਤੱਕ ਪਹੁੰਚ ਕਰ ਸਕਦਾ ਤੇ ਕਿਹਦੇ ਕੋਲ ਇੰਨਾ ਟਾਈਮ ਹੈ, ਇਹ ਸਭ ਤੋਂ ਵੱਡਾ ਹੀ ਸੋਚਣ ਵਾਲੀ ਗੱਲ ਹੈ। ਮੇਰੇ ਨਾਲ ਇਸ ਵੇਲੇ Drgurinderpalsinghjosan ਸਾਹਿਬ ਨੇ ਔਰ ਉਹਨਾਂ ਨੇ ਪਹੁੰਚ ਕੀਤੀ। ਅੱਜ ਇੱਕ ਇਹ ਕਾਫੀ ਟੇਬਲ ਬੁੱਕ ਵੀ ਜਿਹੜੀ ਹੈ ਰਿਲੀਜ਼ ਕੀਤੀ ਗਈ ਮੁੱਖ ਮੰਤਰੀ ਸਾਹਿਬ ਦੇ ਵੱਲੋਂ, ਭਗਵੰਤ ਮਾਨ ਸਾਹਿਬ ਤੋਂ ਇਹ ਰਿਲੀਜ਼ ਕਰਵਾਈ ਗਈ ਔਰ ਇਸ ਦੇ ਵਿੱਚ ਬਹੁਤ ਖਾਸ ਚੀਜ਼ਾਂ ਨੇ। ਖਾਸ ਚੀਜ਼ਾਂ ਇਸ ਕਰਕੇ ਕਿ ਡਾਕੂਮੈਂਟੇਸ਼ਨ ਲੱਭ ਕੇ ਲਿਆਉਣੀ ਔਰ ਤੁਹਾਡੇ ਤੱਕ ਪਹੁੰਚਾਉਣੀ ਬਹੁਤ ਵੱਡਾ ਇੱਕ ਟਾਸਕ ਹੁੰਦਾ ਹੈ ਔਰ ਇਹ ਡਾਕਟਰ ਜੋਸਨ ਹੋਰਾਂ ਨੇ ਕੀਤਾ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਦਾ ਅਨਮਿਊਟ ਤੇ।
ਸਤਿ ਸ੍ਰੀ ਅਕਾਲ ਜੀ।
ਸਰ, ਮੈਂ ਖੁਦ ਇਹ ਸਾਰਾ ਕੁਝ ਸਮਝਣ ਤੇ ਜਾਣਨ ਦੇ ਲਈ ਬੜਾ ਉਤਸੁਕ ਹਾਂ ਕਿ Kesari ਮੂਵੀ ਮੈਂ ਵੀ ਜਦੋਂ ਦੇਖ ਰਿਹਾ ਸੀ, ਸ਼ਾਇਦ ਉਹ ਮੈਂ 2 ਤੋਂ 3 ਵਾਰ ਦੇਖੀ, ਕਿਉਂਕਿ ਸਾਡੇ ਆਪਣੇ ਨਾਲ ਜੁੜੇ ਹੋਏ ਲੋਕ ਸੀਗੇ ਜਿਨ੍ਹਾਂ ਨੇ ਉਸ ਵੇਲੇ, ਭਾਵੇਂ ਅਸੀਂ ਉਸ ਵੇਲੇ ਗੁਲਾਮ ਸੀ, ਪਰ ਫਿਰ ਵੀ ਲੜਾਈ ਉਸ ਵੇਲੇ ਆਪਦੀ ਸਰਹੱਦ ਦੇ ਵਾਸਤੇ ਲੜੀ।
ਜੀ। ਠੀਕ। ਬਿਲਕੁਲ।
ਪਰ 125 ਸਾਲ ਬੀਤਣ ਤੋਂ ਬਾਅਦ ਤੁਸੀਂ ਪਰਿਵਾਰਾਂ ਤੱਕ ਪਹੁੰਚ ਕਰਨੀ, ਪਰਿਵਾਰਾਂ ਦੇ ਵਿੱਚੋਂ ਫੋਟੋ ਤੱਕ ਲੈ ਕੇ ਆਉਣੀਆਂ ਔਰ ਉਹਨਾਂ ਨੂੰ ਦਰਸਾਉਣਾ, ਕਿਤਾਬ ਦੇ ਅੰਦਰ ਲਿਆ ਕੇ ਫਿਰ ਲੋਕਾਂ ਤੱਕ ਪਹੁੰਚਾਉਣਾ, ਟਾਸਕ ਵੱਡਾ ਸੀ। ਕਿਵੇਂ ਪੂਰ ਚੜਿਆ ਇਹ?
ਹਾਂਜੀ, ਪਹਿਲੇ ਤੇ ਮੈਂ ਗੱਲ ਕਰਨੀ ਚਾਹਾਂਗਾ, ਸਾਰਾਗੜ੍ਹੀ ਦੇ ਨਾਲ ਮੈਂ ਜੁੜਿਆ ਸੀ 1982 ਦੇ ਵਿੱਚ।
ਜੀ।
ਅੰਮ੍ਰਿਤਸਰ ਵਿੱਚ ਪਹਿਲਾ ਗੁਰਦੁਆਰਾ ਸਾਹਿਬ ਯਾਦਗਾਰ ਬਣਾਈ ਗਈ ਸੀ 1902 ਦੇ ਵਿੱਚ ਬ੍ਰਿਟਿਸ਼ ਆਰਮੀ ਨੇ, ਤਾਂ ਜੋ ਜਿਹੜਾ ਵੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਮੱਥਾ ਟੇਕਣ ਆਏ, ਉਹ ਸਿੱਖ ਇੱਥੋਂ ਦੀ ਗੁਜ਼ਰੇ ਤੇ ਇਸ ਗੁਰਦੁਆਰੇ ਨੂੰ ਦੇਖ ਕੇ ਉਹ ਪੁਰਾਣੀ 21 ਸਿੱਖਾਂ ਦੀ ਬਹਾਦਰੀ ਦਾ ਹੌਸਲਾ ਅਫਜ਼ਾਈ ਕਰੇ ਉਹਨਾਂ ਦੀ।
ਜੀ।
ਹੁਣ ਇਹਦਾ ਪਿਛੋਕੜ ਜਿਹੜਾ ਹੈਗਾ ਇਸ ਲੜਾਈ ਦਾ, 12 ਸਤੰਬਰ ਐਤਵਾਰ ਵਾਲਾ ਦਿਨ ਸੀ, 1897 ਦੇ ਵਿੱਚ ਇਹ ਲੜਾਈ ਲੜੀ ਗਈ। 21 ਸਿੱਖ ਸਨ ਇੱਕ ਪਾਸੇ, ਜੋ ਕਿ ਸਿਗਨਲ ਪੋਸਟ ਦੇ ਉੱਪਰ ਤੈਨਾਤ ਸਨ, ਤੇ ਦੋ ਵੱਡੇ ਕਿਲ੍ਹਿਆਂ ਦੇ ਦਰਮਿਆਨ ਉਹਨਾਂ ਦਾ ਕੰਮ ਸੀ ਵੀ ਉਹਨਾਂ ਨੂੰ ਇਨਫੋਰਮੇਸ਼ਨ ਇੱਕ ਕਿਲ੍ਹੇ ਤੋਂ ਦੂਸਰੇ ਕਿਲ੍ਹੇ ਨੂੰ ਪਹੁੰਚਾਉਣੀ, ਕਿਉਂਕਿ ਲੌਕਹਾਰਟ ਕਿਲ੍ਹਾ ਉਚਾਈ ਤੇ ਉੱਤੇ ਸੀ ਤੇ ਗੁਲਿਸਤਾਨ ਨੀਵਾਂ ਸੀ ਥੋੜ੍ਹਾ, ਉਹ ਇੱਕ ਦੂਸਰੇ ਨੂੰ ਨਹੀਂ ਵੇਖ ਸਕਦੇ ਸੀ।
ਜੀ। ਜੀ।
ਤੇ ਪਠਾਨ ਜਿਹੜੇ ਉਸ ਏਰੀਏ ਦੇ ਰਹਿਣ ਵਾਲੇ ਸਨ ਔਰਕਜ਼ਾਈ, ਉਹਨਾਂ ਨੇ ਇਹਨਾਂ ਉੱਪਰ ਕਾਫੀ ਵਾਰੀ ਹਮਲੇ ਕੀਤੇ, ਪਰ ਉਹ ਹਰ ਵਾਰੀ ਨਾਕਾਮ ਰਹਿੰਦੇ ਸੀ, ਇਸੇ ਕਰਕੇ Saragarhi ਪੋਸਟ ਕਰਕੇ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਗੁਆਂਢੀ ਤਿਰਾ ਏਰੀਆ ਹੈਗਾ, ਉੱਥੋਂ ਦੇ ਅਫਰੀਦੀਆਂ ਨੂੰ ਨਾਲ ਮਿਲਾ ਕੇ 25,000 ਦੇ ਕਰੀਬ ਇਕੱਠੇ ਹੋਏ। ਉਹਨਾਂ ਨੇ ਫੈਸਲਾ ਕੀਤਾ ਵੀ Saragarhi ਪੋਸਟ ਨੂੰ ਪਹਿਲੇ ਡਿਸਟਰੋਏ ਕਰੀਏ, ਫਿਰ ਇੱਕ ਇੱਕ ਕਿਲ੍ਹੇ ਨੂੰ ਬਾਅਦ 'ਚ ਕਰੀਏ।
ਹੂੰ ਹੂੰ
10,000 ਨੇ Saragarhi ਉੱਪਰ ਹਮਲਾ ਕੀਤਾ, 8,000 Saragarhi ਤੇ ਗੁਲਿਸਤਾਨ ਦੇ ਵਿਚਕਾਰ ਰੁਕ ਗਏ ਵੀ ਉੱਥੋਂ ਕੋਈ ਮਦਦ ਨਾ ਆ ਸਕੇ। 7,000 ਲੌਕਹਾਰਟ ਤੇ Saragarhi ਦੇ ਵਿਚਕਾਰ ਆ ਗਏ। ਇਹ ਲੜਾਈ ਸਟ੍ਰੇਟ 7 ਘੰਟੇ ਚੱਲੀ, ਸਵੇਰੇ 9 ਵਜੇ ਸ਼ੁਰੂ ਹੋ ਕੇ 3:30 4 ਵਜੇ ਬਿਲਕੁਲ ਸਮਾਪਤ ਹੋਈ ਸੀ।
ਜੀ।
ਤੇ ਆਖਰੀ ਦਮ, ਆਖਰੀ ਗੋਲੀ ਤੱਕ, ਬੁਲੇਟ ਤੱਕ 21 ਸਿੱਖਾਂ ਨੇ ਮੁਕਾਬਲਾ ਕੀਤਾ ਤੇ ਅਖੀਰ ਤੇ ਸ਼ਹੀਦ ਹੋਣ ਤੋਂ ਪਹਿਲੇ ਇਹਨਾਂ ਦੇ 400 ਦੇ ਕਰੀਬ ਮਾਰ ਦਿੱਤਾ ਗਿਆ।
ਜੀ।
ਉਸ ਤੋਂ ਬਾਅਦ ਉਸੇ ਸ਼ਾਮ ਨੂੰ ਉਹਨਾਂ ਨੇ ਇੱਥੇ ਕਬਜ਼ਾ ਕਰਕੇ 5000 ਪਠਾਨ ਔਰਕਜ਼ਾਈ ਅਫਰੀਦੀ ਇੱਥੇ ਰੁਕ ਗਏ ਤੇ ਬਾਕੀਆਂ ਨੇ ਗੁਲਿਸਤਾਨ ਵੱਲ ਜਾ ਕੇ ਬਾਕੀ ਜਿਹੜੇ ਉੱਥੇ ਆਲਰੇਡੀ 7000 ਮੌਜੂਦ ਸੀ ਉਹਨਾਂ ਦੇ ਨਾਲ ਗੁਲਿਸਤਾਨ ਤੇ 2 ਦਿਨ ਲੜਾਈ ਚੱਲੀ, 14 ਤੇ 15 ਤਰੀਕ ਨੂੰ।
ਹੂੰ
ਤੇ 13 14 ਨੂੰ ਚੱਲੀ। 15 ਤਰੀਕ ਮਾਰਨਿੰਗ ਨੂੰ ਬ੍ਰਿਟਿਸ਼ ਆਰਮੀ ਗਨਸ ਇੱਥੇ ਤੱਕ ਆ ਗਈਆਂ। ਉਹਨਾਂ ਨੇ ਆ ਕੇ ਸਾਰੇ ਕੰਟਰੋਲ ਕਰ ਲਿਆ। ਉਹਨੂੰ ਮਾਊਂਟੇਨ ਗਨਸ ਕਹਿੰਦੇ ਹਨ। ਉਹ 4 ਤੋਪਾਂ ਆਈਆਂ, ਉਹਨਾਂ ਨੇ ਪਹਿਲੇ Saragarhi ਨੂੰ ਫ੍ਰੀ ਕਰਾਇਆ, ਉਸ ਤੋਂ ਬਾਅਦ ਗੁਲਿਸਤਾਨ ਵੱਲ ਗਏ। ਇਸ ਟੋਟਲ ਲੜਾਈ ਦੇ ਵਿੱਚ 600 ਦੇ ਕਰੀਬ ਪਠਾਨ ਮਰ ਗਏ ਸੀ ਤੇ 1000 ਤੋਂ ਜ਼ਿਆਦਾ ਜ਼ਖਮੀ ਹੋਏ ਸੀ।
ਜੀ।
ਤੇ ਇਸ ਚੀਜ਼ ਨੂੰ ਦੁਬਾਰਾ ਰੀਕੈਪਚਰ ਕਰ ਲਿਆ ਗਿਆ ਸਿੱਖਾਂ ਵੱਲੋਂ।
ਹੂੰ ਹੂੰ
ਸ਼ਾਮ ਦੇ ਕਰੀਬ 15 ਤਰੀਕ ਸਤੰਬਰ ਨੂੰ 3 ਝੰਡੇ ਸਿੱਖਾਂ ਨੇ, ਜੋ ਕਿ 175 ਸਿੱਖ ਗੁਲਿਸਤਾਨ ਸੀ, ਉਹਨਾਂ ਨੇ ਖੋਹ ਕੇ ਉਹਨਾਂ ਕੋਲੋਂ ਇੱਥੇ ਮਾਰਚ ਕੀਤਾ। 21 ਸਿੱਖਾਂ ਦੇ ਜਿਹੜੇ ਟੋਟੇ ਹੋਏ ਸਨ ਉਹਨਾਂ ਨੂੰ ਇਕੱਠਾ ਕਰਕੇ ਉੱਥੇ ਸੰਸਕਾਰ ਕੀਤਾ ਗਿਆ ਤੇ ਉਸ ਜਗ੍ਹਾ ਤੇ ਇੱਕ ਪਿਰਾਮਿਡ ਵਰਗੀ ਯਾਦਗਾਰ ਬਣਾਈ, ਜਿਹੜੀ 1971 'ਚ ਭੂਚਾਲ ਕਰਕੇ ਢੱਠ ਗਈ ਸੀ।
ਹੂੰ ਜੀ।
ਉਸ ਜਗ੍ਹਾ ਤੇ ਮੈਂ ਪਹਿਲਾ ਸ਼ਖਸ ਹਾਂ ਜਿਹਨੇ 122 ਸਾਲ ਬਾਅਦ ਜਾ ਕੇ ਪਹਿਲੀ ਅਰਦਾਸ ਕਰਕੇ ਨਿਸ਼ਾਨ ਸਾਹਿਬ ਝੁਲਾਇਆ।
ਹੂੰ
ਹਾਂਜੀ, ਤੇ Saragarhi ਫਾਊਂਡੇਸ਼ਨ ਜਿਹੜੀ ਸੀ ਅਸੀਂ 1987 'ਚ ਅੰਮ੍ਰਿਤਸਰ ਵਿੱਚ ਹੋਂਦ 'ਚ ਲਿਆਂਦੀ ਸੀ।
ਜੀ।
ਇਹ 'ਤੇ ਲਗਾਤਾਰ ਕੰਮ ਕੀਤਾ। ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਕੀਰਤਨ ਦਰਬਾਰ ਕਰਾਉਂਦੇ ਸੀ। ਮਾਰਸ਼ਲ ਆਰਟ ਦਾ ਹੋਣ ਕਰਕੇ ਮੈਂ ਉੱਥੇ ਸਪੋਰਟਸ ਦੀ ਐਕਟੀਵਿਟੀ ਸ਼ੁਰੂ ਕੀਤੀ ਅੰਮ੍ਰਿਤਸਰ, ਤੇ ਹਰ ਸਾਲ ਇਹਦੇ 'ਤੇ ਅਸੀਂ ਕੀਰਤਨ ਦਰਬਾਰ ਦੇ ਨਾਲ ਇਹਦੇ ਆਰਟੀਕਲ ਲਿਖਣੇ ਸ਼ੁਰੂ ਕੀਤੇ ਅਖਬਾਰਾਂ 'ਚ ਤੇ ਇਹਨੂੰ ਹਾਈਲਾਈਟ ਕੀਤਾ ਪੰਜਾਬ ਲੈਵਲ 'ਤੇ।
ਜੀ।
ਉਸ ਤੋਂ ਬਾਅਦ ਅੱਗੇ ਚੱਲਦੇ ਹੋਏ ਬੁੱਧੀਜੀਵੀਆਂ ਨੇ 1996 ਦੇ ਕਰੀਬ SGPC ਨੂੰ ਚਿੱਠੀਆਂ ਲਿਖੀਆਂ ਵੀ 100 ਸਾਲਾ ਸ਼ਤਾਬਦੀ ਆ ਰਹੀ 1997 ਦੇ ਵਿੱਚ ਤੇ 100 ਸਾਲ ਦੇ ਉੱਪਰ ਕੋਈ ਖਾਸ ਫੰਕਸ਼ਨ ਕਰਨੀ ਚਾਹੀਦੀ।
ਹੂੰ
ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ। ਫਿਰ ਅਸੀਂ ਉਸ ਟਾਈਮ ਅੰਮ੍ਰਿਤਸਰ ਕੰਟੋਨਮੈਂਟ 'ਚ ਮੈਂ ਗਿਆ ਤੇ ਉੱਥੋਂ ਪਤਾ ਲੱਗਾ ਜਿਹੜੀ ਰੈਜੀਮੈਂਟ ਹੈਗੀ 36 ਸਿੱਖ ਪਹਿਲੇ ਸੀ, ਪਾਰਟੀਸ਼ਨ ਤੋਂ ਬਾਅਦ ਉਹਦਾ ਨਾਮ ਬਣ ਗਿਆ ਸੀ 4 ਸਿੱਖ ਰੈਜੀਮੈਂਟ।
ਜੀ ਜੀ।
ਉਸ ਸਮੇਂ ਗੰਗਾ ਨਗਰ ਵਿੱਚ ਮੌਜੂਦ ਸੀ ਤੇ ਉੱਥੋਂ ਜਾ ਕੇ ਇਹਨਾਂ ਦੇ ਮੈਨੂੰ ਇੱਕ ਡਾਕੂਮੈਂਟ ਮਿਲਿਆ ਪੁਰਾਣਾ, 109 ਸਾਲ ਪੁਰਾਣਾ, ਕਿਉਂਕਿ ਰੈਜੀਮੈਂਟ ਲੜਾਈ ਤੋਂ 10 ਸਾਲ ਪਹਿਲੇ ਹੋਂਦ 'ਚ ਆਈ ਸੀ 23 ਮਾਰਚ 1887 ਚ ਜਲੰਧਰ ਦੇ ਵਿੱਚ।
ਹੂੰ ਹੂੰ
ਉਸ ਡਾਕੂਮੈਂਟ ਨੂੰ ਲੈ ਕੇ ਤਕਰੀਬਨ 8 ਮਹੀਨਿਆਂ ਦੀ ਮਿਹਨਤ ਨਾਲ ਪੂਰੇ ਪੰਜਾਬ 'ਚੋਂ 21 'ਚੋਂ 19 ਪਰਿਵਾਰ ਲੱਭ ਲਿਆ ਸੀ ਤੇ 1997 'ਚ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਜੀ।
ਫਿਰ ਇੱਥੋਂ ਦਾ ਦਾਣਾ ਪਾਣੀ ਉੱਠ ਗਿਆ, ਮੈਂ ਅਮਰੀਕਾ ਚਲਾ ਗਿਆ ਸੀ।
ਇਹ ਉਹਨਾਂ ਪਰਿਵਾਰਾਂ ਦੀ ਤੀਜੀ ਜਾਂ ਚੌਥੀ ਪੀੜ੍ਹੀ ਹੋਏਗੀ ਜਿਨ੍ਹਾਂ ਨੂੰ ਤੁਸੀਂ ਮਿਲੇ।
ਤਕਰੀਬਨ ਜ਼ਿਆਦਾਤਰ ਚੌਥੀ ਪੰਜਵੀਂ ਸੀ, ਦੋ ਪਰਿਵਾਰਾਂ ਦੀ ਤੀਸਰੀ ਪੀੜ੍ਹੀ ਸੀ ਜੀ।
ਜੀ। ਹੂੰ
ਉਹਨਾਂ ਕੋਲੋਂ ਕਾਫੀ ਡਾਕੂਮੈਂਟਸ ਵੀ ਮਿਲੇ, ਕੁਝ ਮੈਡਲਸ ਵੀ ਸੀ ਉਹਨਾਂ ਕੋਲ, ਕਿਉਂਕਿ ਲੜਾਈ ਤੋਂ ਬਾਅਦ ਸਭ ਨੂੰ ਇੰਡੀਅਨ ਆਰਡਰ ਆਫ ਮੈਰਿਟ ਮਿਲਿਆ ਸੀ ਤੇ ਨਾਲ 500 ਰੁਪਈਆ ਕੈਸ਼ ਤੇ 2-2 ਮਰਬੇ ਜ਼ਮੀਨ ਮਿਲੀ ਸੀ।
ਜੀ।
ਤੇ ਇਸ ਤਰ੍ਹਾਂ ਹੀ ਸਿਲਸਿਲਾ ਚੱਲਦਾ ਰਿਹਾ।
ਹੂੰ
ਉਸ ਸਮੇਂ ਲੜਾਈ ਦਾ ਜਿਹੜਾ COC commanding officer John Harton, ਉਹਨੇ 17 ਮਹੀਨਿਆਂ ਦੀ ਪੜ੍ਹਾਈ ਕੀਤੀ ਸੀ UK ਦੀ ਰਾਇਲ ਮਿਲਟਰੀ ਅਕੈਡਮੀ ਤੋਂ।
ਹੂੰ
ਫਿਰ ਮੈਨੂੰ ਉੱਥੇ ਜਾਣ ਦਾ ਮੌਕਾ ਮਿਲਿਆ, ਉਹਨਾਂ ਨੂੰ ਜਾ ਕੇ ਇਸ ਲੜਾਈ ਬਾਰੇ ਦੱਸਿਆ। ਉਹਨਾਂ ਨੂੰ ਪਹਿਲੇ ਨਹੀਂ ਪਤਾ ਸੀ, ਜਿਹੜਾ ਨਵਾਂ ਕਮਾਂਡਰ ਸੀ ਉੱਥੇ।
ਹੂੰ ਅੱਛਾ ਜੀ।
ਉਹਨਾਂ ਨੂੰ ਬੈਕਗ੍ਰਾਉਂਡ ਦੱਸੀ। ਫਿਰ ਉਹਨਾਂ ਨੂੰ ਮੈਂ ਕਿਹਾ ਵੀ ਮੇਰੀ ਅਗਲੀ ਬੁੱਕ ਰਿਲੀਜ਼ ਹੋ ਰਹੀ 2014 ਚ ਇੰਡੀਆ ਦੇ ਵਿੱਚ, ਮੈਂ ਚਾਹੁੰਦਾ ਤੁਸੀਂ ਆਓ।
ਇਸ ਪੂਰੀ ਬੈਟਲ ਬਾਰੇ ਤੁਸੀਂ ਉਹਨਾਂ ਨੂੰ ਦੱਸਿਆ ਕਿ ਇਹ ਬੈਟਲ ਹੋਈ।
ਹਾਂਜੀ, ਮੈਂ ਜਾ ਕੇ ਉਹਨਾਂ ਨੂੰ ਦੱਸਿਆ UK ਦੇ ਵਿੱਚ।
ਹੂੰ
ਉਸ ਤੋਂ ਬਾਅਦ ਉਹਨਾਂ ਦਾ ਪਹਿਲੀ ਵਾਰੀ 15 ਮੈਂਬਰੀ ਡੈਲੀਗੇਸ਼ਨ ਇੰਡੀਆ 'ਚ ਆਇਆ, ਫਸਟ ਟਾਈਮ ਸਾਰੇ ਯੂਨੀਫਾਰਮਾਂ ਪਾ ਕੇ ਆਏ। ਇਹ ਪਹਿਲੀ ਗੱਲ ਵਾਰ ਹੋਇਆ ਸੀ ਵੀ ਇੱਕ ਸਿਵਲੀਅਨ ਬੰਦਾ ਦੂਸਰੀ ਆਰਮੀ ਨੂੰ ਇੰਡੀਆ 'ਚ ਬੁਲਾ ਰਿਹਾ।
ਜੀ। ਹੂੰ ਇਹ ਮਾਣ ਵਾਲੀ ਗੱਲ ਸੀ। ਜੀ।
ਉਹ ਸਾਡੇ ਕੋਲ 15 ਦਿਨ ਰੁਕੇ, ਪੂਰੇ ਪੰਜਾਬ 'ਚ ਅਸੀਂ ਇਵੈਂਟ ਕੀਤੇ, ਪੂਰੇ ਇੰਡੀਆ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਵੀ ਸਾਰਾਗੜ੍ਹੀ ਕੀ ਹੈਗੀ।
ਹੂੰ
ਫਿਰ ਇਹ ਲਗਾਤਾਰ ਅੱਜ ਤੱਕ ਅਸੀਂ 6 ਡੈਲੀਗੇਸ਼ਨ ਉੱਥੋਂ ਲਿਆ ਚੁੱਕੇ ਹਾਂ।
ਹੂੰ
ਯੂਕੇ ਦੇ ਵਿੱਚ ਪਿਛਲੇ ਸਾਲ ਹੀ ਅਸੀਂ ਹਵਲਦਾਰ ਈਸ਼ਰ ਸਿੰਘ ਜੀ ਦਾ ਸਟੈਚੂ ਲਾਇਆ ਹੈ ਵੈਨਸਫੀਲਡ ਦੇ ਵਿੱਚ, ਜੋ ਕਿ ਉੱਥੋਂ ਦੇ ਕਾਉਂਸਲਰ ਭੁਪਿੰਦਰ ਸਿੰਘ ਜੀ ਦੀ ਦੇਖ ਰੇਖ ਵਿੱਚ ਬਣਿਆ ਹੈ।
ਜੀ। ਹੂੰ
ਤੇ ਓਰੀਜਨਲ ਬੈਟਲਫੀਲਡ ਦੇ ਉੱਪਰ ਅਸੀਂ ਸਾਰਾਗੜ੍ਹੀ ਪਾਰਕ ਉਸ ਜਗ੍ਹਾ ਤੇ ਬਣਾਈ ਆ। ਲੌਕਹਾਰਟ ਕਿਲੇ ਦੀ ਬੈਕ ਸਾਈਡ ਤੇ ਇੱਕ ਮੀਨਾਰ ਬਣਾਇਆ ਗਿਆ ਸੀ 1901 ਦੇ ਵਿੱਚ, ਅਪ੍ਰੈਲ ਦੇ ਵਿੱਚ।
ਹੂੰ
ਉਸ ਦੇ ਉੱਪਰ 21 ਸਿੱਖਾਂ ਦੇ ਨਾਮ ਲਿਖੇ ਸੀ, ਤਿੰਨ ਪਲੇਟਾਂ ਲੱਗੀਆਂ ਸਨ, ਇੰਗਲਿਸ਼, ਪੰਜਾਬੀ ਤੇ ਉਰਦੂ ਦੇ ਵਿੱਚ।
ਜੀ।
ਔਰੰਗਜ਼ੇਬ ਪਠਾਨ ਉਹ ਪੁੱਟ ਕੇ ਲੈ ਗਏ ਸੀ।
ਹੂੰ
ਫਿਰ ਉਹਨਾਂ ਨੂੰ ਮੈਂ ਦੁਬਾਰਾ ਨਵੇਂ ਸਿਰੇ ਤੋਂ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਉੱਥੇ ਇੱਕ ਲੋਕਲ ਬੰਦੇ ਨੂੰ ਕ੍ਰੀਏਟ ਆਪਣਾ ਨਾਲ ਮਿਲਾਇਆ, ਸਨੀ ਸਿੰਘ ਮੁੰਡੇ ਦਾ, ਹੁਣ ਵਾਈਸ ਪ੍ਰੈਜ਼ੀਡੈਂਟ ਬਣਾਇਆ ਸਾਰਾਗੜ੍ਹੀ ਫਾਊਂਡੇਸ਼ਨ ਦਾ। ਉਸ ਦੇ ਥਰੂ ਇਹ ਸਾਰੀ ਕੰਮ ਕਰਕੇ ਅਸੀਂ ਉੱਥੇ ਸਾਰਾਗੜ੍ਹੀ ਪਾਰਕ ਬਣਾ ਦਿੱਤੀ। ਨਵੀਆਂ ਪਲੇਟਾਂ ਇੰਸਟਾਲ ਹੋ ਚੁੱਕੀਆਂ ਹਨ।
ਹੂੰ
ਚੌਥੀ ਸਾਈਡ ਤੇ ਸਾਡੀ ਪਲੇਟ ਸਾਰਾਗੜ੍ਹੀ ਫਾਊਂਡੇਸ਼ਨ ਦੀ ਲੱਗੀ ਹੈ, this side maintain by Saragarhi Foundation.
ਠੀਕ ਹੈ ਜੀ।
ਤੇ ਇਸ ਕਾਰਜ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਇੱਕ ਗੁਰਦੁਆਰਾ ਸਾਹਿਬ ਵੀ ਉੱਥੇ ਸਥਾਪਿਤ ਕਰ ਦਿੱਤਾ ਹੈ ਸਾਰਿਆਂ ਨੇ ਮਿਲ ਕੇ।
ਓਕੇ।
ਉੱਥੋਂ ਦੀ ਲੋਕਲ ਸੰਗਤ ਨੇ ਬੜਾ ਸਹਿਯੋਗ ਦਿੱਤਾ। ਉਸ ਗੁਰਦੁਆਰੇ ਦਾ ਨਾਂ ਹੈ ਗੁਰਦੁਆਰਾ ਸਾਰਾਗੜ੍ਹੀ ਸਿੰਘ ਸਭਾ ਤੇ ਉਹ ਆਲਰੇਡੀ 12 ਸਤੰਬਰ ਨੂੰ ਰੀਓਪਨਿੰਗ ਹੋ ਗਈ ਹੈ।
ਜੀ। ਓਕੇ।
ਜੀ।
ਸਰ, ਇਸ ਕਿਤਾਬ ਦੇ ਵਿੱਚ ਸਾਨੂੰ ਖਾਸ ਪੜ੍ਹਨ ਨੂੰ ਕੀ ਮਿਲੇਗਾ? ਕਿਉਂਕਿ ਕਾਫੀ ਟੇਬਲ ਬੁੱਕ ਇੱਕ ਇਹਦਾ ਕ੍ਰਾਈਟੇਰੀਆ ਆਪਣਾ ਵੱਖਰਾ ਹੁੰਦਾ, ਡਾਕੂਮੈਂਟੇਸ਼ਨ, ਇਹਦੇ ਵਿੱਚ ਸੱਚੀ ਕਹਾਣੀ ਨੂੰ ਪ੍ਰਦਰਸ਼ਿਤ ਕਰਨਾ, ਉਹਦੇ ਬਾਰੇ ਲੋਕਾਂ ਨੂੰ ਸਮਝਾਉਣਾ, ਕੀ ਸਾਨੂੰ ਇਹਦੇ ਵਿੱਚ ਇਦਾਂ ਦਾ ਕੁਝ ਮਿਲਦਾ?
ਜੀ, ਹਾਂਜੀ, ਹੂੰ ਹੂੰ ਹਾਂਜੀ। ਅੱਜ ਤੱਕ ਸਾਰਾਗੜ੍ਹੀ ਬਾਰੇ ਜਿੰਨੀਆਂ ਵੀ ਬੁੱਕਸ ਛਪ ਚੁੱਕੀਆਂ, ਉਹਦੇ ਵਿੱਚ ਹਰ ਤਰ੍ਹਾਂ ਦੀ ਜਾਣਕਾਰੀ ਦਿੱਤੀ ਗਈ ਹੈ। ਇਹ ਸਭ ਤੋਂ ਵਿਲੱਖਣ ਹੈਗੀ ਹੈ। ਪਰ ਮੈਂ ਥੋੜ੍ਹਾ ਜਿਹਾ ਪਿੱਛੇ ਜਾਣਾ।
ਹੂੰ
ਇੰਡੀਆ ਦੇ ਵਿੱਚ ਜਾਂ ਵਰਲਡ ਵਾਈਡ ਕਿਸੇ ਨੇ ਵੀ ਸਾਰਾਗੜ੍ਹੀ ਬਾਰੇ ਜੇ ਕੋਈ ਲਿਖਣ ਦੀ ਕੋਸ਼ਿਸ਼ ਕੀਤੀ, ਉਹ ਜਿੱਥੇ ਵੀ ਗਿਆ ਉਹ ਦਾਸ ਦਾ ਨਾਮ ਬਾਹਰ ਆ ਜਾਂਦਾ ਸੀ।
ਹੂੰ
ਈਵਨ ਕੈਪਟਨ ਅਮਰਿੰਦਰ ਸਿੰਘ 2 ਸਿੱਖ ਦੇ ਵਿੱਚ ਸਨ, ਉਹਨਾਂ ਨੇ ਜਿੱਥੇ ਜਾ ਕੇ ਵੀ ਖੋਜ ਕਰਨੀ, ਕਿਤਾਬ ਲਿਖਣ ਲੱਗੇ ਸੀ, ਉਹ ਕਹਿੰਦੇ ਸੀ ਜੋਸਨ ਕੋਲ ਚਲ ਜਾਓ, ਮਿਲ ਜਾਏਗਾ।
ਹੂੰ ਤੁਸੀਂ ਉਸ ਤੋਂ ਪਹਿਲਾਂ ਪਹੁੰਚ ਕਰ ਚੁੱਕੇ ਸੀ।
ਉਹਨਾਂ ਨੇ ਮੈਨੂੰ ਅਮਰੀਕਾ, ਹਾਂਜੀ, ਕਿਉਂਕਿ ਸਾਰਾ ਕੁਝ ਡਾਟਾ ਮੇਰੇ ਕੋਲ ਸੀ।
ਜੀ।
ਫਿਰ ਅਮਰੀਕਾ ਉਹਨਾਂ ਦੀ ਮੈਨੂੰ ਕਾਲ ਆਈ ਵੀ ਮੈਂ ਇਸ ਤਰ੍ਹਾਂ ਕਿਤਾਬ ਲਿਖਣਾ ਚਾਹੁੰਦਾ। ਮੈਂ ਆਪਣੀ ਉਹਨਾਂ ਨੂੰ ਕਿਤਾਬ ਭੇਜੀ, ਹੋਰ ਜਿਹੜੀ ਫਰਦਰ ਰਿਸਰਚ ਸੀ ਉਹ ਵੀ ਭੇਜੀ। ਉਹਨਾਂ ਨੇ ਆਪਣੀ ਬੁੱਕ 'ਚ ਮੇਰਾ ਚਾਰ ਜਗ੍ਹਾ 'ਤੇ ਜ਼ਿਕਰ ਕੀਤਾ। ਫਿਰ ਨੈਕਸਟ ਈਅਰ ਉਹਨਾਂ ਨੇ ਮੈਨੂੰ ਸਟੇਟ ਗੈਸਟ ਵੀ ਬਣਾਇਆ ਸੀ ਇੰਡੀਆ 'ਚ।
ਜੀ।
ਇਸ ਦੇ ਵਿੱਚ ਅਸੀਂ ਉਹ ਡਾਕੂਮੈਂਟ ਇਕੱਠੇ ਕੀਤੇ, ਓਰੀਜਨਲ ਡਾਕੂਮੈਂਟ। ਲੜਾਈ ਜਦੋਂ ਖਤਮ ਹੋਈ ਤੇ ਰੀਕੈਪਚਰ ਹੋਏ 15 ਤਰੀਕ ਨੂੰ, ਉਸ ਸਮੇਂ ਇੱਕ ਸਿਪਾਹੀ ਹੀ ਆਇਰਿਸ਼ ਮੂਲ ਦਾ ਅੰਗਰੇਜ਼ ਸਿਪਾਹੀ ਜੇ ਏ ਲਿੰਡਸੇ, ਉਹਨੇ 6 ਅਕਤੂਬਰ ਨੂੰ ਆਪਣੀ ਵਾਈਫ ਨੂੰ ਚਿੱਠੀਆਂ ਲਿਖੀਆਂ, ਉਹ ਸਾਰੀਆਂ ਇਹਦੇ ਵਿੱਚ ਹਨ ਵੀ ਸਾਰਾਗੜ੍ਹੀ ਦੀ ਲੜਾਈ ਕਿੱਦਾਂ ਹੋਈ, ਉਸ ਸਮੇਂ ਉਹ ਉੱਥੇ ਕਿਸ ਤਰ੍ਹਾਂ ਪੁੱਜਿਆ ਤੇ ਉਹਨੇ ਸਭ ਤੋਂ ਪਹਿਲੇ ਆ ਕੇ ਕਿੱਦਾਂ ਉੱਥੇ ਚਾਰੇ ਪਾਸੇ ਲਾਸ਼ਾਂ ਦੇ ਟੋਟੇ ਦੇਖੇ, ਜੋ ਅੱਖੀਂ ਡਿੱਠਾ ਹਾਲ ਸੀ, ਉਹ ਇਹਦੇ 'ਚ ਅਸੀਂ ਬਿਆਨ ਕੀਤਾ।
ਜੀ। ਹੂੰ ਇਹ ਉਹ ਸਿਪਾਹੀ ਸੀ ਜਿਹਨੇ ਆ ਕੇ ਉੱਥੇ ਕੈਪਚਰ ਕੀਤਾ ਸੀ ਉਸ ਲੜਾਈ ਦਾ ਰੀਕੈਪ।
ਹਾਂ, ਰੀਕੈਪਚਰ ਸਿੱਖਾਂ ਦੇ ਨਾਲ ਇਹ ਵਾਪਸ ਆਇਆ, ਤਿੰਨ ਝੰਡਿਆਂ ਦੇ ਨਾਲ ਜੋ ਮਾਰਚ ਕੀਤਾ ਗਿਆ, ਇਹ ਉਹਨਾਂ ਦੇ ਵਿੱਚ ਸ਼ਾਮਲ ਸੀ।
ਜੀ।
ਤੇ ਉਸ ਤੋਂ ਬਾਅਦ ਲੜਾਈ ਦੇ ਦਰਮਿਆਨ ਹੀ ਜਿਹੜਾ ਗੁਲਿਸਤਾਨ ਕਿਲ੍ਹਾ ਹੈਗਾ, ਉੱਥੇ ਵੀ ਇੱਕ ਫੈਮਿਲੀ ਸੀ, ਉਹਨਾਂ ਨੇ ਵੀ ਜੋ ਅੱਖੀਂ ਡਿੱਠਾ ਹਾਲ ਉਹਨਾਂ ਨੇ ਬੱਚਿਆਂ ਨੇ ਲਿਖਿਆ ਸੀ, ਓਰੀਜਨਲ ਡਾਇਰੀ ਲੈ ਕੇ ਆਸਟ੍ਰੇਲੀਆ ਤੋਂ ਲੱਭ ਕੇ ਇਹਦੇ ਵਿੱਚ ਅਸੀਂ ਦਿੱਤਾ ਵਾ ਵੀ ਉਹ ਕਿਸ ਤਰ੍ਹਾਂ ਸਾਰਾ ਕੁਝ ਉਹਦੇ ਸਾਹਮਣੇ ਹੋਇਆ, ਉਹਨਾਂ ਨੇ ਹਰ ਚੀਜ਼ ਨੂੰ ਵਾਚ ਕੀਤਾ ਸੀ।
ਜੀ। ਹੂੰ
ਤੇ ਕੋਸ਼ਿਸ਼ ਕੀਤੀ ਹੈ ਇਹ 'ਚ ਓਰੀਜਨਲ ਡਾਕੂਮੈਂਟਸ ਨੂੰ ਲੈ ਕੇ, ਤਾਂ ਜੋ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ Kesari ਫਿਲਮ ਮੇਰੀ ਕਿਤਾਬ 'ਤੇ ਬਣੀ ਸੀ, ਹੁਣ ਟੌਮ ਕਰੂਜ਼ ਵੀ ਅਮਰੀਕਾ 'ਚ ਬਣਾ ਰਹੇ ਹਨ, ਤੇ ਇਹ ਡਾਕੂਮੈਂਟ ਸਾਰੀ ਪਬਲਿਕ ਤੱਕ ਜਾਣ, ਇਹੀ ਥੋੜ੍ਹਾ ਜਿਹਾ ਉਪਰਾਲਾ ਕੀਤਾ।
ਇਹ ਮੈਨੂੰ ਹੁਣ ਪਤਾ ਲੱਗਿਆ ਕਿ Kesari ਫਿਲਮ ਤੁਹਾਡੀ ਕਿਤਾਬ ਤੇ ਬਣੀ ਸੀ।
ਹਾਂਜੀ,
ਇਹਦੇ ਬਾਰੇ ਦੱਸੋ ਥੋੜ੍ਹਾ ਜਿਹਾ, ਕਿਉਂਕਿ ਸਾਨੂੰ ਜਿਹੜੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ ਬੇਸਿਕਲੀ ਸਾਡੇ ਪੰਜਾਬ ਦੇ ਵਿੱਚ, ਅਸੀਂ ਕੁਝ ਦਿਨ ਪਹਿਲਾਂ ਕੁਝ ਪੱਤਰਕਾਰ ਇਕੱਠੇ ਬੈਠੇ ਸੀ ਤਾਂ ਉਹ ਇਸ ਗੱਲ ਦਾ ਰੰਜ ਜ਼ਰੂਰ ਹੈ ਕਿ ਸਾਡੀਆਂ ਪੁਰਾਣੀਆਂ ਜਿਹੜੀਆਂ ਵਿਰਾਸਤਾਂ ਸੀਗੀਆਂ ਉਹਨਾਂ ਨੂੰ ਚੇਂਜ ਕੀਤਾ ਜਾ ਰਿਹਾ, ਬਦਲਿਆ ਜਾ ਰਿਹਾ, ਨਹੀਂ ਹੋਣਾ ਚਾਹੀਦਾ ਸੀ।
ਹੂੰ ਹੂੰ ਜੀ, ਹਾਂਜੀ, ਹੂੰ ਹੂੰ
ਪਰ ਇਸ ਮਾਮਲੇ ਦੇ ਅੰਦਰ ਤੁਸੀਂ ਬੁੱਕ ਲਿਖੀ, ਤੁਸੀਂ ਰਿਸਰਚ ਕਰਕੇ ਬੁੱਕ ਲਿਖੀ, ਜੋ ਅਸੀਂ Kesari ਦੇ ਰਾਹੀਂ ਦੇਖਿਆ ਉਹ ਬਿਲਕੁਲ ਉਵੇਂ ਹੀ ਹੈ ਜਿਵੇਂ ਹੋਇਆ ਸੀ।
ਜੀ, ਠੀਕ। ਨਹੀਂ, ਉਹ ਜਦੋਂ ਉਸ ਤੋਂ ਪਹਿਲੇ ਮੇਰੇ ਕੋਲ ਚਾਰ ਪੰਜ ਡਾਇਰੈਕਟਰ ਮਿਲ ਚੁੱਕੇ ਸੀ, ਮੈਨੂੰ ਬੰਬੇ ਵੀ ਬੁਲਾ ਚੁੱਕੇ ਸੀ ਤੇ ਉਹਨਾਂ ਨੇ ਵੀ ਫਿਲਮਾਂ ਬਣਾਉਣੀਆਂ ਸੀ। ਇੱਕ ਅਜੇ ਦੇਵਗਨ ਨੂੰ ਲੈ ਕੇ ਬਣਾਉਣਾ ਚਾਹੁੰਦੇ ਸੀ, ਇੱਕ ਸੰਜੇ ਦੱਤ ਜੀ ਨੂੰ, ਇਸ ਤਰ੍ਹਾਂ ਅਲੱਗ-ਅਲੱਗ ਸੀ।
ਜੀ।
ਪਰ ਇਹ ਜਿਹੜੇ ਅਨੁਰਾਗ ਸਿੰਘ ਸੀ, 2017 'ਚ ਫਿਰ 12 ਸਤੰਬਰ ਨੂੰ ਮੈਨੂੰ ਲੱਭਦੇ ਲੱਭਦੇ ਇਹਨਾਂ ਨੇ ਪਹਿਲੇ ਇੱਕ ਆਪਣਾ ਸੋਰਸ ਭੇਜਿਆ ਜਿਹੜਾ ਮੇਰੇ ਨਾਲ 2 ਸਾਲ ਸੰਪਰਕ ਸੀ ਤੇ ਉਹਨੂੰ ਮੈਂ ਕਾਫੀ ਇਨਫੋਰਮੇਸ਼ਨ ਦੇ ਚੁੱਕਾ ਸੀ।
ਜੀ।
ਫਿਰ ਇਹ ਪਰਸਨਲੀ ਮੈਨੂੰ ਆ ਕੇ ਮਿਲੇ, ਇਹਨਾਂ ਨੂੰ ਮੈਂ ਉੱਥੇ ਬੁੱਕ ਦਿੱਤੀ।
ਤੇ ਇਹਨਾਂ ਨੇ ਪੁੱਛਿਆ ਜੀ ਕੀ ਕਰਨਾ? ਮੈਂ ਕਿਹਾ ਜੀ ਮੈਂ ਪੈਸੇ ਲਈ ਕੰਮ ਨਹੀਂ ਕਰਦਾ, ਨਿਸ਼ਕਾਮ ਸੇਵਾ ਸ਼ੁਰੂ ਤੋਂ ਕੀਤੀ। ਜਦੋਂ 82 ਤੋਂ ਮੈਂ ਸ਼ੁਰੂ ਕੀਤੀ ਸੀ ਇਹ ਗੁਰਦੁਆਰੇ ਨੂੰ ਸੰਭਾਲਿਆ ਅੰਮ੍ਰਿਤਸਰ 'ਚ, ਉਹਦਾ ਕਾਰਨ ਸੀ ਸਕੂਲ ਲਾਈਫ 'ਚ ਜਦੋਂ ਮੈਂ ਸਾਈਕਲ 'ਤੇ ਜਾਂਦਾ ਹੁੰਦਾ ਸੀ, ਗੁਰਦੁਆਰਾ ਸਾਹਿਬ ਦਾ ਡੋਰ ਬੰਦ ਹੁੰਦਾ ਸੀ ਸ਼ੀਸ਼ੇ ਦਾ, ਗ੍ਰੰਥੀ ਸਿੰਘ ਆ ਕੇ ਪ੍ਰਕਾਸ਼ ਕਰਕੇ ਚਲਾ ਜਾਂਦਾ ਸੀ, ਰਾਤੀ ਸੁੱਖ ਆਸਣ ਕਰਦਾ ਸੀ ਸ਼ਾਮ ਵੇਲੇ।
ਹੂੰ ਜੀ।
ਫਿਰ ਮੈਂ ਇੱਕ ਦਿਨ ਉਹਨੂੰ ਪੁੱਛਿਆ ਇੱਥੇ ਰੌਣਕ ਕਿਉਂ ਨਹੀਂ ਹੈਗੀ? ਕਹਿੰਦਾ ਜੀ ਸੰਗਤ ਨਹੀਂ ਆਉਂਦੀ। ਫਿਰ ਨੈਕਸਟ ਡੇ ਮੈਂ ਕਿਉਂਕਿ ਕਰਾਟੇ ਦਾ ਵਰਲਡ ਦਾ ਮੈਂ ਪਹਿਲਾ ਅੰਮ੍ਰਿਤਧਾਰੀ ਸਿੱਖ ਕੋਚ ਆ 50 ਡਿਗਰੀ ਬਲੈਕ ਬੈਲਟ ਜਾਪਾਨ ਤੋਂ, ਤੇ ਮੈਂ ਅਗਲੇ ਦਿਨ ਉੱਥੇ 150 ਬੱਚਿਆਂ ਨੂੰ ਲੈ ਕੇ ਕਲਾਸਿਸ ਲਾ ਦਿੱਤੀਆਂ। ਉੱਥੇ ਰੌਣਕ ਬਣ ਗਈ ਤੇ ਲਗਾਤਾਰ ਇਹ ਪ੍ਰੋਸੀਜਰ ਚੱਲਿਆ।
ਹੂੰ ਜੀ।
ਡੇਲੀ ਸ਼ਾਮ ਨੂੰ ਭਗਤ ਪੂਰਨ ਸਿੰਘ ਜੀ ਉੱਥੋਂ ਰਕਸ਼ਾ ਚਲਾ ਕੇ ਨਿਕਲਦੇ ਹੁੰਦੇ, ਉਹਨਾਂ ਦੇ ਪਿੱਛੇ ਪਿਆਰਾ ਜਿਹੜਾ ਪਹਿਲਾ ਚੇਲਾ ਉਹ ਨਾਲ ਬੈਠਾ ਹੁੰਦਾ ਸੀ।
ਤੁਸੀਂ ਦੇਖਦੇ ਹੋ?
ਹਾਂਜੀ, ਉਹ ਨਹੀਂ, ਉਹ ਰੁਕਦੇ ਹੁੰਦੇ ਸੀ ਮੇਰੇ ਕੋਲ ਰੋਜ਼ਾਨਾ, ਰੁਕ ਕੇ ਕਹਿੰਦੇ ਸੀ ਕਾਕਾ ਇਹ ਤੂੰ ਕੰਮ ਬੜਾ ਵਧੀਆ ਕੀਤਾ, ਪਰ ਲਾਈਫ 'ਚ ਕਰਨ ਲਈ ਤੇਰੇ ਹੋਰ ਬੜੇ ਕੰਮ ਹੈਗੇ।
ਅੱਛਾ।
ਉਹ ਫਿਰ ਮੈਨੂੰ ਲਗਾਤਾਰ ਆਪਣੇ ਕੋਲ ਪਿੰਗਲਵਾੜੇ ਬੁਲਾਉਂਦੇ ਸੀ, ਬੜਾ ਕੋਈ ਸਮਝਾਉਂਦੇ ਸੀ।
ਹੂੰ
ਉਹਨਾਂ ਨੇ ਇੱਕ ਸਟੋਰੀ ਉਹਨਾਂ ਦੇ ਜਿੱਥੇ ਬੈਠਦੇ ਹੁੰਦੇ ਸੀ ਉਹਦੇ ਪਿੱਛੇ ਇੱਕ ਪੇਂਟਿੰਗ ਲੱਗੀ ਸੀ। ਉਸ ਪੇਂਟਿੰਗ ਦੇ ਵਿੱਚ ਇਹ ਸੀ ਵੀ ਇੱਕ ਨਿਹੰਗ ਸਿੰਘ ਅਕਾਲੀ ਸਿੰਘ ਬਜ਼ੁਰਗ ਇੱਕ ਜੰਗਲ ਦੇ ਵਿੱਚੋਂ ਸੜਕ ਕੱਢ ਰਿਹਾ, ਦਮੂਸੇ ਨਾਲ ਸੜਕ ਬਣਾ ਰਿਹਾ।
ਹੂੰ
ਕਨਿੰਗਮ ਅੰਗਰੇਜ਼ ਜਿਹੜਾ ਹਿਸਟੋਰੀਅਨ ਸੀ ਅੰਗਰੇਜ਼ਾਂ ਦੇ ਵੇਲੇ, ਉਹ ਉੱਥੇ ਆਂਦਾ ਘੋੜੇ ਤੋਂ, ਉਹਨੂੰ ਥੱਲੇ ਉਤਰ ਕੇ ਸਲੂਟ ਕਰਦਾ। ਪੂਰਾ ਕਾਰਨ ਮੈਂ ਦੱਸਣ ਲੱਗਾ, ਉਹਦਾ ਸਾਰਾ ਕੁਝ ਲਿਖਿਆ ਸੀ ਡਿਟੇਲ ਉਹ 'ਚ। ਉਹਨੂੰ ਪੁੱਛਦਾ ਸਿੱਖ ਨੂੰ ਵੀ ਇਹ ਕੀ ਕਰ ਰਿਹਾ?
ਹੂੰ
ਕਹਿੰਦਾ ਜੀ ਮੈਂ ਜੰਗਲ 'ਚੋਂ ਇੱਕ ਸੜਕ ਬਣਾ ਰਿਹਾ, ਕਿਉਂਕਿ ਸ਼ਹਿਰ ਤੇ ਜੰਗਲ ਦੇ ਵਿੱਚੋਂ ਇਸ ਪਿੰਡ ਦਾ ਇਸ ਰਸਤੇ 2 ਮੀਲ ਦਾ ਰਸਤਾ ਤੇ ਦੂਸਰੇ ਪਾਸਿਓਂ ਜਿਹੜੀ ਆਮ ਸੜਕ ਬਣੀ ਹੋਈ ਆ ਉਹ 10 ਮੀਲ ਦਾ।
ਹੂੰ
ਜੇ ਕੋਈ ਬਜ਼ੁਰਗ ਜਾਂ ਕੋਈ ਵੀ ਸ਼ਹਿਰ 'ਚ ਹੋਸਪਿਟਲ 'ਚ ਜਾਣਾ ਹੋਏ ਤੇ ਉਹਨੂੰ ਜਾਣ ਲਈ 10 ਮੀਲ ਪੈਂਡਾ ਕਰਨਾ ਪੈਂਦਾ, ਤੇ ਇਸ ਕਰਕੇ ਮੈਂ ਇਹ ਇੱਧਰ ਕਰ ਰਿਹਾ।
ਘੁੰਮ ਕੇ ਜਾਣਾ ਪੈਂਦਾ।
ਕਹਿੰਦਾ ਤੈਨੂੰ ਕਿਸੇ ਨੇ ਪੈਸੇ ਦਿੱਤੇ ਪਿੰਡ ਵਾਲੇ? ਕਹਿੰਦਾ ਨਹੀਂ, ਮੇਰੇ ਮਨ 'ਚ ਆਇਆ ਵੀ ਲੋਕਾਂ ਦੀ ਸਹੂਲਤ ਕਰਨੀ ਹੈ। ਉਹਨਾਂ ਦਾ ਅਗਲਾ ਲਫ਼ਜ਼ ਸੀ ਭਗਤ ਪੂਰਨ ਸਿੰਘ ਦਾ, ਕਹਿੰਦੇ ਲਾਈਫ 'ਚ ਕੋਈ ਚੰਗਾ ਕੰਮ ਦੇਖੇਗਾ ਨਾ, ਕਿਸੇ ਸੰਸਥਾ ਦੀ ਵੇਟ ਨਾ ਕਰੀ ਤੇ ਆਪੇ ਸ਼ੁਰੂ ਕਰ ਦੀਂ। ਉਹੀ ਮੈਂ ਅੱਜ ਤੱਕ ਕਰ ਰਿਹਾ। ਹਾਂਜੀ, ਇਹ ਛੋਟਾ ਜਿਹਾ ਕੰਮ ਆਪਣਾ।
ਹੂੰ ਠੀਕ ਹੈ।
Kesari ਫਿਲਮ ਦੀ ਜਿਹੜੀ ਗੱਲ ਸੀ, ਉਹਨਾਂ ਨੂੰ ਮੈਂ ਕਿਹਾ ਜੀ ਮੇਰੀ ਅੰਦਰ ਹੀ ਦਿਲੀ ਖਾਹਿਸ਼ ਆ ਦੋ ਚੀਜ਼ਾਂ ਨੂੰ ਤੁਸੀਂ ਮੰਨ ਲਓ, ਮੈਨੂੰ 1 ਰੁਪਈਆ ਨਹੀਂ ਚਾਹੀਦਾ। ਕਹਿੰਦੇ ਦੱਸੋ ਕੀ? ਮੈਂ ਕਿਹਾ ਪਹਿਲੀ ਗੱਲ ਆ, ਫਿਲਮ ਨੂੰ ਕਮੇਡੀਆਂ ਨਾ ਬਣਾਉਣਾ ਸੰਤੇ ਬੰਤੇ ਵਾਂਗ, ਸਿੱਖਾਂ ਨੂੰ ਅਸਲੀ ਦਿਖਾਓ, ਸਿੱਖ ਵਾਰੀਅਰ, ਇੰਡੀਆ ਬਚਾਇਆ ਇਹਨਾਂ ਨੇ।
ਹੂੰ ਬਿਲਕੁਲ।
ਉਸ ਤੋਂ ਬਾਅਦ ਦੂਸਰੀ ਗੱਲ ਸੀ, ਕੋਸ਼ਿਸ਼ ਕਰੋ 21 ਦੇ ਅਸਲੀ ਦਾੜੀ ਕੇਸ ਹੋਣ, ਨਕਲੀ ਨਹੀਂ ਹੋਣੀ ਚਾਹੀਦੀ, ਸਿੰਘ is king ਵਾਂਗ ਫ੍ਰੈਂਚ ਕੱਟ ਦਾੜੀ ਨਾ ਬਣਾ ਦੇਣ।
ਹੂੰ ਹੂੰ
ਉਹਨਾਂ ਨੇ 1.5 ਸਾਲ ਲਾ ਕੇ 20 ਦੇ ਅਸਲੀ ਦਾੜੀ ਕੇਸ ਗਰੋ ਕਰਾਏ ਸੀ, ਸਿਰਫ ਅਕਸ਼ੇ ਦੀ ਦਾੜੀ ਨਕਲੀ ਸੀ।
ਹੂੰ
ਮੈਨੂੰ ਜੋ ਚਾਹੀਦਾ ਹੈ ਮਿਲ ਗਿਆ, ਪੈਸੇ ਤੇ ਆਉਂਦੇ ਜਾਂਦੇ।
ਜੀ।
ਹੁਣ ਟੌਮ ਕਰੂਜ਼ ਵਾਲੇ ਵੀ ਮੈਨੂੰ ਕੈਨੇਡਾ ਦੇ ਇੱਕ ਡਾਇਰੈਕਟਰ ਉਹ ਮਿਲੇ ਸੀ, ਉਹਨਾਂ ਨੂੰ ਮੈਂ ਕਿਹਾ ਵੀ ਸਾਰਾ ਕੁਝ ਲੈ ਲਓ, ਇਹ ਨਵੀਂ ਖੋਜ ਉਹਨਾਂ ਨੂੰ ਮੈਂ ਦੇ ਦਿੱਤੀ ਹੈ, ਪਰ ਬਣੇ ਫਿਲਮ ਵਧੀਆ।
ਹੂੰ
ਟੌਮ ਕਰੂਜ਼ ਨਾਲ ਉਹਨਾਂ ਦੀ ਕਮਿਟਮੈਂਟ ਹੈ, ਟੌਮ ਕਰੂਜ਼ ਕਹਿੰਦਾ ਜਿਸ ਦਿਨ ਮੈਨੂੰ ਸਾਈਨ ਕਰੋਗੇ ਉਸੇ ਦਿਨ ਮੈਂ ਸ਼ੇਵ ਕਰਨੀ ਬੰਦ ਕਰ ਦਾਂਗਾ। ਇਹ ਉਹਨੇ ਕਿਹਾ ਉਹਨਾਂ ਨੂੰ। ਹੁਣ ਦੇਖੋ ਕੀ ਹੁੰਦਾ ਫਿਊਚਰ।
ਅੱਛਾ, ਇਹ ਅਗਲੀ ਮੂਵੀ ਬਣ ਰਹੀ ਹੈ।
ਹਾਂਜੀ, ਉਹਦਾ ਨਾਮ ਬੈਟਲ ਆਫ ਸਾਰਾਗੜ੍ਹੀ।
ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਖਾਸ ਕਰਕੇ ਸਾਡੇ ਪੰਜਾਬ ਦੇ ਲਈ ਬਹੁਤ ਵੱਡੀ ਗੱਲ ਹੈ ਕਿ ਟੌਮ ਕਰੂਜ਼ ਮੂਵੀ ਬਣਾ ਰਹੇ ਔਰ ਉਹ ਕਹਿ ਰਹੇ ਨੇ ਕਿ ਮੈਂ ਬਕਾਇਦਾ ਸਿੱਖ ਦਿਖਾਂਗਾ।
ਹਾਂਜੀ, ਉਹ 300 ਜਿੱਦਾਂ ਸਪਾਰਟਨਸ ਮੂਵੀ ਬਣੀ, ਹਾਂਜੀ, ਉਹਨੇ ਇਹ ਕਿਹਾ ਵਾ। ਹੁਣ ਉਹਨਾਂ ਦੀ ਆਪਸ 'ਚ ਗੱਲਬਾਤ ਆ, ਮੇਰੇ ਸਾਹਮਣੇ ਨਹੀਂ ਆਈ। ਉਹਦਾ ਕਾਰਨ ਸੀ, ਜਦੋਂ ਉਹਨਾਂ ਨੇ ਉਹਨੂੰ ਸਟੋਰੀ ਸੁਣਾਈ, ਫਿਰ ਉਹਨਾਂ ਨੇ ਚਮਕੌਰ ਦੀ ਗੜੀ ਦਾ ਜ਼ਿਕਰ ਕੀਤਾ, ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਿਆ, ਤੇ ਟੌਮ ਕਰੂਜ਼ ਬਿਲਕੁਲ ਉਹਨਾਂ ਦੇ ਮੁਤਾਬਕ ਸ਼ਾਂਤ ਹੋ ਗਏ, ਕਮਰੇ 'ਚ ਘੁੰਮਣ ਲੱਗ ਗਿਆ ਤੇ ਵਾਪਸ ਆ ਕੇ 2 ਮਿੰਟ ਬਾਅਦ ਉਹਨਾਂ ਕੋਲ ਬੈਠਾ, ਕਹਿੰਦਾ ਜੀ ਵੇਖੋ ਮੇਰੇ ਵਾਲ, ਕਹਿੰਦਾ ਮੇਰੇ ਰੋਂਗਟੇ ਖੜੇ ਹੋਏ, ਤੁਹਾਡਾ ਐਡਾ ਇਤਿਹਾਸ ਹੈ, ਤੁਸੀਂ ਪ੍ਰਚਾਰ ਕਿਉਂ ਨਹੀਂ ਕਰਦੇ? ਇਹ ਸਾਡੀ ਕਮਜ਼ੋਰੀ ਹੈ।
ਅੱਛਾ, ਇਸ ਨੂੰ ਲੈ ਕੇ ਕਿਉਂਕਿ ਹੋ ਸਕਦਾ ਮੇਰੇ ਸਵਾਲਾਂ ਦੇ ਵਿੱਚ ਕੋਈ ਕਮੀ ਰਹਿ ਜਾਂਦੀ ਹੋਵੇ, ਤੁਸੀਂ ਬਹੁਤ ਵੱਡੀ ਰਿਸਰਚ ਕੀਤੀ ਹੈ, ਮੈਨੂੰ ਹੋ ਸਕਦਾ ਕਿ ਮੇਰੇ ਸਵਾਲ ਨਾ ਓਨੇ ਵਜ਼ਨਦਾਰ ਹੋਣ ਜਿੰਨੀਆਂ ਵਜ਼ਨਦਾਰ ਤੁਹਾਡੀਆਂ ਰਿਸਰਚ ਹੈਗੀਆਂ, ਜਿੰਨੀਆਂ ਵਜ਼ਨਦਾਰ ਤੁਹਾਡੀਆਂ ਗੱਲਾਂ ਹੈਗੀਆਂ, ਪਰ ਇਸ ਮਾਮਲੇ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜਿੰਨੀ 82 ਤੋਂ ਲੈ ਕੇ ਹੁਣ ਤੱਕ ਜਿੰਨੀ ਰਿਸਰਚ ਕੀਤੀ ਔਰ ਅੱਜ 125ਵੇਂ ਸਾਲ ਦੇ ਵਿੱਚ ਆਪਾਂ ਇਹ ਗੱਲ ਕਰ ਰਹੇ ਹਾਂ, ਹੁਣ ਤੱਕ ਕੀ ਕੁਝ ਅਚੀਵ ਕਰ ਪਾਏ ਹੋ, ਜੋ ਸੋਚਿਆ ਸੀ, ਜੋ ਸੋਚ ਕੇ ਚੱਲੇ ਸੀ, ਅਚੀਵ ਕੀਤਾ?
ਨਹੀਂ, ਕੋਸ਼ਿਸ਼ ਕੀਤੀ ਥੋੜੀ ਜੀ। ਹਾਂਜੀ, ਬਿਲਕੁਲ। Saragarhi ਫਾਊਂਡੇਸ਼ਨ ਤੋਂ ਬਿਨਾਂ ਹੋਰ ਕਈ ਸੰਸਥਾਵਾਂ ਪੂਰੀ ਦੁਨੀਆ 'ਚ ਹਨ ਜੋ ਹਰ ਸਾਲ 12 ਸਤੰਬਰ ਨੂੰ ਇਹ ਦਿਨ ਮਨਾ ਕੇ ਘਰਾਂ ਨੂੰ ਚਲੇ ਜਾਂਦੇ ਨੇ। ਪ੍ਰੈਕਟੀਕਲੀ ਕੰਮ ਕਿਸੇ ਨੇ ਨਹੀਂ ਕੀਤਾ। ਮੈਨੂੰ ਆਪਣੇ ਆਪ ਤੇ ਮਾਣ ਹੈਗਾ, Saragarhi ਫਾਊਂਡੇਸ਼ਨ ਨੇ, ਸਾਡੇ ਐਡਵਾਈਜ਼ਰ ਵੀ ਬੈਠੇ ਹਨ, ਅਸੀਂ ਸਾਰੀ ਟੀਮ ਹੈਗੀ ਪੂਰੀ ਸਾਡੀ, ਜਿੱਦਾਂ ਪ੍ਰੈਜ਼ੀਡੈਂਟ ਸਾਡੇ ਬ੍ਰਿਗੇਡੀਅਰ ਅਰੋੜਾ ਜੀ ਹਨ, ਜਨਰਲ ਰਾਜ ਮਹਿਤਾ ਜੀ, ਉਹ ਵੀ ਐਡਵਾਈਸ ਕਰਦੇ ਹਨ। ਪ੍ਰੈਕਟੀਕਲ ਕੰਮ ਦਾ ਇਹ ਹੈਗਾ ਵੀ ਅਸੀਂ ਇੱਕ ਤੇ ਗੁਰਦੁਆਰੇ ਨੂੰ ਸੰਭਾਲਿਆ, 21 ਦੇ 21 ਪਰਿਵਾਰ ਲੱਭੇ, ਓਰੀਜਨਲ ਬੈਟਲਫੀਲਡ ਤੇ ਪਹਿਲੀ ਵਾਰੀ ਜਾ ਕੇ ਉੱਥੇ ਖੋਜ ਕਰਕੇ ਪਬਲਿਕ ਸਾਹਮਣੇ ਤਸਵੀਰਾਂ ਲਿਆਂਦੀਆਂ।
ਜੀ।
ਤੇ ਇੱਕ ਗੱਲ ਖਾਸ ਹੈਗੀ ਆ, ਇਹਨਾਂ ਦੇ ਪੋਰਟਰੇਟ ਜਾਂ ਪਿਕਚਰ ਕਿਸੇ ਕੋਲ ਨਹੀਂ ਸੀ ਇੱਕੀਆਂ ਦੀ। ਤੇ ਹਰ ਕੋਈ ਪਰਿਵਾਰ ਜਿੰਨੇ ਮਿਲਦੇ ਸੀ, ਉਹ ਕਹਿੰਦੇ ਜੀ ਕੋਸ਼ਿਸ਼ ਕਰੋ ਸਾਨੂੰ ਕੋਈ ਫੋਟੋ ਲਿਆ ਦਿਓ, ਇੰਗਲੈਂਡ ਤੋਂ ਲਿਆ ਦਿਓ, ਕਿਤੇ ਕਰ ਲਓ। ਪਰ ਮੈਂ ਸਾਰੇ ਖੋਜ ਕੀਤੀ, ਕਿਤੇ ਕੁਛ ਨਹੀਂ ਸੀ। ਲੜਾਈ ਤੋਂ ਬਾਅਦ 15 ਸਤੰਬਰ ਤੋਂ ਬਾਅਦ ਪਿਕਚਰਾਂ ਖਿੱਚੀਆਂ ਗਈਆਂ ਗੁਲਿਸਤਾਨ 'ਚ ਜਾਂ ਉਹਨਾਂ ਨੇ ਜਿਹੜਾ ਮਾਰਚ ਕੀਤਾ, ਉਹ ਤੋਂ ਪਹਿਲੇ ਕੁਛ ਨਹੀਂ ਸੀ। ਫਿਰ ਮਨ 'ਚ ਅਸਰ ਸੀ, ਪਰ ਉਹਨਾਂ ਨੂੰ ਇੰਪੋਰਟੈਂਸ ਨਹੀਂ ਲੱਗੀ ਵੀ ਲੜਾਈ ਤੋਂ ਪਹਿਲੇ ਹਰ ਫੌਜੀ ਦੀ ਫੋਟੋ ਖਿੱਚੀ ਜਾਏ।
ਜ਼ਮਾਨਾ ਤਾਂ ਸੀ ਤਸਵੀਰਾਂ ਦਾ ਉਸ ਵੇਲੇ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਖਾਸ ਖਾਸ ਪਿਕਚਰਾਂ ਖਿੱਚਦੇ ਸੀ, ਗਰੁੱਪ ਫੋਟੋ।
ਹੂੰ
ਤੇ ਉਸ ਤੋਂ ਬਾਅਦ ਇਹਨਾਂ ਨੇ 21 ਮੈਨੂੰ ਤਕਰੀਬਨ ਗਾਈਡ ਕਰ ਦਿੰਦੇ ਹਨ। ਇੱਕ ਵਿਜ਼ਨ ਆਇਆ ਮਨ ਦੇ ਵਿੱਚ 2017 ਦੇ ਸ਼ੁਰੂ ਦੇ ਵਿੱਚ ਵੀ ਇਹਨਾਂ ਦੇ ਪੋਰਟਰੇਟ ਤਿਆਰ ਕੀਤੇ ਜਾਣ। ਫਿਰ ਨਾਭੇ ਦੇ ਵਿੱਚ ਇੱਕ GS billing ਹਨ, ਆਰਟਿਸਟ, ਸਕੂਲ 'ਚ ਪੜ੍ਹਾਉਂਦੇ ਹਨ, ਉਹ ਮੇਰੇ ਅਸਿਸਟੈਂਟ ਸੀ ਤਰਨਵੀਰ ਸਿੰਘ ਬੈਨੀਪਾਲ, ਉਹਦੇ ਥਰੂ ਉੱਥੇ ਤੱਕ ਮੈਂ ਪੁੱਜਿਆ। ਉਹਨਾਂ ਨੂੰ ਇੱਕ ਟਾਸਕ ਦਿੱਤੀ ਵੀ ਇੱਕ ਫੈਮਿਲੀ ਦੇ ਤੁਹਾਨੂੰ ਮੈਂ 20-25 ਪਿਕਚਰਸ ਦੇਵਾਂਗਾ, ਫੋਟੋਆਂ, 15 ਸਾਲ ਤੋਂ ਲੈ ਕੇ 70 ਸਾਲ ਦੀ ਉਮਰ ਦੇ ਬਜ਼ੁਰਗ ਦੀਆਂ, ਤੁਸੀਂ ਉਹਨਾਂ ਦੇ ਨੈਣ ਨਕਸ਼ ਲੈ ਕੇ ਇੱਕ ਇਹੋ ਜਿਹੀ ਪਿਕਚਰ ਪੋਰਟਰੇਟ ਤਿਆਰ ਕਰੋ ਜਿਹੜਾ ਉਹਨਾਂ ਦੇ ਕੋਲ ਰੱਖਿਆ ਮਿਲਦਾ ਹੋਏ ਉਹਨਾਂ ਨੂੰ। ਉਹ ਪਹਿਲੇ ਕਹਿੰਦੇ ਜੀ ਇਹੋ ਜਿਹਾ ਕੰਮ ਮੈਂ ਕਦੇ ਕੀਤਾ ਨਹੀਂ।
ਹੂੰ
ਟਾਸਕ ਬਿਲਕੁਲ ਟਫ ਸੀ, ਪਰ 1.5 ਮਹੀਨੇ ਦੀ ਮਿਹਨਤ ਨਾਲ ਪਹਿਲਾ ਪੋਰਟਰੇਟ ਤਿਆਰ ਹੋ ਗਿਆ। ਉਹਨਾਂ ਨੇ ਕਾਫੀ ਵਾਰੀ ਮੈਨੂੰ ਭੇਜਤੇ, ਪਰ ਜੋ ਵਿਜ਼ਨ 'ਚ ਚਿਹਰਾ ਦੇਖਿਆ ਸੀ ਉਹ ਸਭ ਅਸੀਂ ਬਣਾਏ।
ਤੇ ਅੱਜ ਦੁਨੀਆ ਦੀਆਂ 47 ਗੈਲਰੀਆਂ 'ਚ ਇਹ ਪੋਰਟਰੇਟ ਲੱਗ ਚੁੱਕੇ ਹਨ, ਪੂਰੀ ਦੁਨੀਆ 'ਚ ਇਹ ਚੱਲਦੇ।
ਜਾਣੀ ਜਿੰਨੇ ਪੋਰਟਰੇਟ ਜਾਂ ਸਾਨੂੰ ਗੂਗਲ ਤੇ ਜੋ ਤਸਵੀਰਾਂ ਮਿਲਦੀਆਂ ਨੇ, ਉਹ ਇਸ ਤਰੀਕੇ ਨਾਲ ਆਈਆਂ, ਓਰੀਜਨਲ ਨਹੀਂ ਹੈਗੀਆਂ।
ਹਾਂਜੀ ਜੀ, ਹਾਂਜੀ, ਉਹ ਇਸ ਤਰੀਕੇ ਨਾਲ ਔਰ ਨਹੀਂ, ਪਰ based on original features, ਹਾਂਜੀ,
based on original, ਜਾਣੀ ਦੋ ਤੋਂ ਤਿੰਨ ਪੀੜ੍ਹੀਆਂ ਦੀਆਂ ਫੋਟੋ ਮਿਲਾ ਕੇ।
ਫੋਟੋ ਮਿਲਾ ਕੇ ਉਹ ਬਣਾਈਆਂ ਗਈਆਂ।
ਜੀ।
ਹੁਣ ਉਹ ਪਰਿਵਾਰ ਦੇ ਕੋਲ ਫੋਟੋ ਰੱਖਦੀ ਹੈ ਤੇ ਉਹ ਲੱਗਦਾ ਇਹੀ ਪਰਿਵਾਰ ਦਾ, ਕਿਉਂਕਿ ਮੈਚ ਕਰਦੀ, ਜਿੱਦਾਂ ਤੁਹਾਡੇ ਦਾਦੇ ਪੜਦਾਦੇ ਦੀ ਸ਼ਕਲ ਥੋੜ੍ਹੀ ਬਹੁਤੀ ਤੁਹਾਡੇ ਤੇ ਹੈਗੀ, ਉਹ ਚੀਜ਼ ਨਾਲ ਅਸੀਂ ਕੀਤਾ।
ਹੂੰ ਜੀ।
ਤੇ ਇੱਕ ਅਸੀਂ Saragarhi ਦਾ ਆਪਣਾ ਮਾਡਲ ਵੀ ਤਿਆਰ ਕੀਤਾ ਜੋ ਅੰਮ੍ਰਿਤਸਰ ਦਿੱਤਾ।
ਜੀ।
Saragarhi ਦਾ ਸਟਰਕਚਰ ਬਣਾਇਆ, ਪਹਿਲੇ ਕਿਸੇ ਨੂੰ ਪਤਾ ਨਹੀਂ ਸੀ, ਚੌਂਕੀ ਦੀਆਂ ਪਹਿਲੇ ਕੋਈ ਫੋਟੋ ਨਹੀਂ ਸੀ, ਲੜਾਈ ਤੋਂ ਢੱਠੀਆਂ ਕੰਧਾਂ ਦੀ ਮਿਲੀ।
ਹੂੰ ਜੀ।
ਫਿਰ ਉੱਥੇ ਜਾ ਕੇ ਖੋਜ ਕਰਕੇ ਉਹਦਾ ਪੂਰਾ ਲੇਆਊਟ ਤਿਆਰ ਕੀਤਾ, ਨਕਸ਼ਾ ਬਣਾਇਆ, ਮੈਪ 'ਤੇ ਪੂਰਾ ਉਹਦਾ ਸਟਰਕਚਰ ਬਣਾ ਦਿੱਤਾ।
ਜੀ।
ਹੁਣ ਉਸ ਦੀ ਜੋ ਕੁਛ ਉੱਥੇ ਪਾਕਿਸਤਾਨ 'ਚ ਬਣਿਆ ਆ, ਉਹ ਦਰਾ ਖੈਬਰ ਦੇ ਨਾਲ ਇਹ ਜਗ੍ਹਾ ਹੈਗੀ, ਸਮਾਨਾ ਰੇਂਜ ਦੀ ਪਹਾੜੀ 8 ਮੀਲ ਦੀ ਲੰਮੀ ਆ, ਉਹਦੇ ਉੱਤੇ ਕਿਲ੍ਹੇ ਮੌਜੂਦ ਹਨ।
ਜੀ।
ਅਸੀਂ Saragarhi ਦੀ ਰੈਪਲੀਕਾ ਸੇਮ ਇੱਥੇ ਇੰਡੀਆ 'ਚ ਬਣਾ ਰਹੇ ਹਾਂ।
ਜੀ।
ਅਸੀਂ ਦਿੱਲੀ ਦੇ ਵਿੱਚ ਗਏ ਸੀ, ਉੱਥੇ ਗਾਜ਼ੀਆਬਾਦ 'ਚ ਜਗ੍ਹਾ ਲਈ ਹੈ, ਉੱਥੋਂ ਦੀ ਲੋਕਲ ਕਮਿਊਨਿਟੀ ਨੇ ਦਿੱਤੀ ਹੈ ਤੇ 200 ਬਾਏ 60 ਫੁੱਟ ਦੀ ਜਗ੍ਹਾ ਦੇ ਵਿੱਚ Saragarhi ਦਾ ਮੀਨਾਰ ਬਣੇਗਾ, ਪਿਰਾਮਿਡ ਬਣੇਗਾ, ਹਵਲਦਾਰ ਈਸ਼ਰ ਸਿੰਘ ਦਾ ਬੁੱਤ ਲੱਗੇਗਾ ਤੇ 21 ਦੇ ਪੂਰੇ ਫੇਸ ਉੱਥੇ ਬਣਨਗੇ ਤਾਂ ਜੋ ਇੱਥੇ ਪਬਲਿਕ ਲੋਕਲ ਵੇਖ ਸਕੇ।
ਹੂੰ ਹੂੰ
ਤੇ ਇਸ ਉਧਰ ਹਰ ਇੱਕ ਦੀ ਪਹੁੰਚ ਨਹੀਂ, ਕਿਉਂਕਿ ਡਿਸਟਰਬ ਏਰੀਆ ਹੈ, ਉੱਥੇ ਜਾਣ ਤੋਂ ਸਾਰੇ ਡਰਦੇ ਹਨ।
ਕਿਉਂਕਿ ਉਧਰ ਪਹੁੰਚ ਨਹੀਂ ਹੁੰਦੀ, ਹਰ ਇੱਕ ਦੀ ਪਹੁੰਚ ਨਹੀਂ ਹੋ ਸਕਦੀ।
ਤੇ ਬੈਟਰ ਇਹ ਹੈ ਅਸੀਂ ਉਹੀ ਚੀਜ਼ ਨੂੰ ਇੱਥੇ ਰੈਪਲੀਕਾ ਬਣਾ ਦਈਏ, ਉਹਦੀ ਡੁਪਲੀਕੇਟ ਹਰ ਕੋਈ ਇੱਥੇ ਅਪਰੋਚ ਕਰ ਸਕਦਾ।
ਹੂੰ ਹੂੰ ਜੀ।
70 ਤੋਂ ਪਹਿਲੇ, 1970 ਤੋਂ ਪਹਿਲੇ Saragarhi ਦਾ ਸਿਲੇਬਸ ਤੇ ਹੋਰ ਇੰਡੀਆ ਦੀਆਂ ਜੰਗਜੂ ਲੜਾਈਆਂ ਦਾ ਸਿਲੇਬਸ ਪੜ੍ਹਾਇਆ ਜਾਂਦਾ ਸੀ। ਮੇਰੇ ਪ੍ਰੋਫੈਸਰ ਬਾਬਾ ਨੱਥਾ ਸਿੰਘ ਖੁਦ ਅੰਮ੍ਰਿਤਸਰ 'ਚ ਪੜ੍ਹਾਉਂਦੇ ਸੀ, ਪਰ ਆਹਿਸਤਾ ਆਹਿਸਤਾ ਇਹ ਚੀਜ਼ ਖਤਮ ਹੋ ਗਈ ਸਮੇਂ ਦੇ ਨਾਲ, ਸਿਲੇਬਸ ਚੇਂਜ ਹੋ ਗਿਆ।
ਸਿਲੇਬਸ ਚੇਂਜ ਹੋ ਗਿਆ, ਸਿਲੇਬਸ ਚੋਂ ਬਾਹਰ ਕੱਢ ਦਿੱਤੀਆਂ ਗਈਆਂ ਚੀਜ਼।
ਹਾਂਜੀ, ਤੇ ਉਸ ਤੋਂ ਬਾਅਦ ਮੈਂ ਤਿੰਨ ਸਰਕਾਰਾਂ ਨਾਲ ਗੱਲਬਾਤ ਕੀਤੀ, ਤਿੰਨਾਂ ਨੇ ਕਮਿਟਮੈਂਟ ਕੀਤੀ ਵੀ ਅਸੀਂ ਇਹਦਾ ਸਿਲੇਬਸ ਲਾਵਾਂਗੇ, ਪਰ ਅੱਜ ਤੱਕ ਕੁਛ ਨਹੀਂ ਹੋਇਆ।
ਹੂੰ
ਹੁਣ ਮਾਨ ਸਾਹਿਬ ਨਾਲ ਵੀ ਹੋਈ, ਕੱਲ੍ਹ ਅਨਮੋਲ ਗਗਨ ਜੀ ਵੀ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਹੋਈ। ਉਹ ਕਹਿੰਦੇ ਜੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਇਹਦਾ ਸਿਲੇਬਸ ਲੱਗੇਗਾ ਅੰਮ੍ਰਿਤਸਰ 'ਚ। ਨਿੱਜਰ ਜੀ ਕੈਬਨਿਟ ਮਿਨਿਸਟਰ ਹਨ, ਉਹਨਾਂ ਨੇ ਵੀ ਇਹ ਵਾਅਦਾ ਕੀਤਾ, ਪਰ ਦੇਖੋ ਕੀ ਹੁੰਦਾ।
ਹੂੰ
ਪਰ ਇਸ ਚੀਜ਼ ਨੂੰ ਨਜ਼ਰ 'ਚ ਰੱਖ ਕੇ ਅਸੀਂ ਐਡਵਾਈਜ਼ਰ ਇਹਨਾਂ ਕੋਲ ਲੈ ਕੇ ਅਸੀਂ ਆਪਣੇ ਐਗਜ਼ਾਮ ਕਰਾ ਰਹੇ ਹਾਂ ਲਗਾਤਾਰ 2 ਸਾਲ ਤੋਂ।
ਜੀ।
Saragarhi ਦਾ ਐਨੂਅਲ ਐਗਜ਼ਾਮ ਔਨਲਾਈਨ ਅਸੀਂ ਕਰਵਾਉਂਦੇ ਹਾਂ। ਇਸ ਸਾਲ ਸੈਕੰਡ ਐਗਜ਼ਾਮ 'ਚ 40,000 ਬੱਚਿਆਂ ਨੇ ਔਨਲਾਈਨ ਐਗਜ਼ਾਮ ਦਿੱਤਾ।
ਜੀ। ਉਹਦਾ ਪ੍ਰੋਸੈਸ।
ਹੁਣ ਸਾਡਾ ਮਕਸਦ, ਹਾਂਜੀ, ਉਹਦਾ ਪ੍ਰੋਸੈਸ ਹੈਗਾ ਔਨਲਾਈਨ ਅਸੀਂ ਸਿਲੇਬਸ ਦੇ ਦਿੰਦੇ ਬੱਚਿਆਂ ਨੂੰ 150 200 ਪੇਜ ਦਾ, ਕਿਉਂਕਿ ਜਿਹੜੀ ਬੁੱਕ ਹੈਗੀ 300 ਪੇਜ ਦੀ, ਉਹ 'ਚੋਂ ਸਿਲੈਕਟਡ ਚੈਪਟਰ ਕੱਢ ਕੇ ਦੇ ਦਈਦੇ, ਬੱਚੇ ਔਨਲਾਈਨ ਉਹਨੂੰ ਤਿਆਰ ਕਰਦੇ ਆ। ਫਿਰ ਉਹਨਾਂ ਨੂੰ 36 ਕੁਐਸਚਨ ਦੇਈਦੇ ਡੇਟ ਦੇ ਕੇ, ਉਹ ਆਬਜੈਕਟਿਵ ਟਾਈਪ ਹੁੰਦੇ, ਉਹ ਯੈਸ ਨੋ ਜੋ ਕੁਛ ਵੀ ਆਪਸ਼ਨਸ।
ਹੂੰ
ਜਿਹੜੇ ਬੱਚੇ ਉਹਨਾਂ ਤੋਂ ਜਿੱਤੇ ਆ, ਉਹਨਾਂ ਨੂੰ ਫਿਰ ਗ੍ਰੈਂਡ ਫਿਨਾਲੇ ਤੇ ਅੰਮ੍ਰਿਤਸਰ Punjab ਸਟੇਟ ਵਾਰ ਮਿਊਜ਼ੀਅਮ ਬੁਲਾ ਕੇ ਉਹਨਾਂ ਦਾ ਰਿਟਨ ਟੈਸਟ ਹੁੰਦਾ।
ਸਨਮਾਨ। ਜੀ।
ਤੇ ਇਸ ਵਾਰੀ 40,000 ਚੋਂ 15,900 ਬੱਚੇ ਪਹਿਲੀਆਂ ਪੰਜ ਪੋਜੀਸ਼ਨਾਂ ਤੇ ਆ ਗਏ, ਵੀ ਇੰਨਾ ਜ਼ਿਆਦਾ ਉਹਨਾਂ ਨੇ ਸਿਲੇਬਸ ਨੂੰ ਪੜ੍ਹਿਆ।
ਹੂੰ
ਤੇ ਪਹਿਲੇ ਨੰਬਰ ਤੇ ਜਿਹੜੀ ਕੁੜੀ ਆਈ ਸੀ, ਉਹਨੂੰ ਅਸੀਂ ਕੈਸ਼ ਪ੍ਰਾਈਜ਼ 1,25,000 ਦਿੱਤਾ।
ਜੀ।
ਹਾਂਜੀ, ਫਾਊਂਡੇਸ਼ਨ ਵੱਲੋਂ ਹੀ ਅਸੀਂ ਸਾਰਾ ਕਰਦੇ।
ਇਹ ਬਹੁਤ ਬਹੁਤ ਮਤਲਬ ਇਹ ਬੜਾ ਯੂਨੀਕ ਆਈਡੀਆ ਕਿ ਆਪਣੀ ਮਤਲਬ ਚੀਜ਼ ਨੂੰ ਲੋਕਾਂ ਤੱਕ, ਬੱਚਿਆਂ ਤੱਕ ਪਹੁੰਚਾਉਣ ਦੇ ਲਈ।
ਜੀ, ਹਾਂਜੀ
ਅੱਛਾ ਸਰ, ਆਖਰ ਤੇ ਕਿਉਂਕਿ ਗੱਲਬਾਤ ਬਹੁਤ ਲੰਬੀ ਹੋ ਜਾਣੀ ਹੈ, ਹੋਣੀ ਵੀ ਚਾਹੀਦੀ ਹੈ ਵੈਸੇ, ਆਖਰ ਤੇ ਇਹ ਦੱਸਣਾ ਕਿ ਇਹ ਕਿਤਾਬ ਨੂੰ ਲੈ ਕੇ ਮੋਟਿਵ ਕੀ ਸੀ, ਕਿਉਂਕਿ ਬਾਕੀ ਕਿਤਾਬਾਂ ਲਿਖੀਆਂ ਗਈਆਂ, ਹੋਰ ਬਹੁਤ ਸਾਰਾ ਸਾਨੂੰ ਲਿਟਰੇਚਰ ਮਿਲ ਸਕਦਾ ਹੈ ਸਾਰਾਗੜ੍ਹੀ ਨੂੰ ਲੈ ਕੇ ਜਾਂ ਹੋਰ ਵੀ ਚੀਜ਼ਾਂ ਨੂੰ ਲੈ ਕੇ ਲਿਟਰੇਚਰ ਮਿਲ ਸਕਦਾ ਹੈ।
ਜੀ, ਜੀ,
ਇਸ ਕਿਤਾਬ ਦਾ ਐਗਜ਼ੈਕਟ ਕੀ ਸੀ ਮੋਟਿਵ ਔਰ ਫਾਊਂਡੇਸ਼ਨ ਇਸ ਤੋਂ ਅੱਗੇ ਹੁਣ ਕੀ ਕਰਨ ਜਾ ਰਹੀ ਹੈ ਇਸ ਚੀਜ਼ ਨੂੰ ਲੈ ਕੇ, ਜਿਹੜਾ ਤੁਹਾਡੇ ਧਿਆਨ ਚ ਹੋਵੇ? ਕੁਝ ਚੀਜ਼ਾਂ ਤੁਸੀਂ ਦੱਸਤੀਆਂ ਕਿ ਪਾਕਿਸਤਾਨ ਦੇ ਵਿੱਚ ਜੋ ਕੁਝ ਚੀਜ਼ਾਂ ਬਣੀਆਂ ਅਸੀਂ ਇੰਡੀਆ 'ਚ ਬਣਾਉਣਾ ਚਾਹੁੰਦੇ, ਇਸ ਤੋਂ ਇਲਾਵਾ ਹੋਰ ਕੀ ਕੁਝ ਕਰ ਰਹੇ ਹੋ ਤੁਸੀਂ?
ਹਾਂਜੀ। ਇਹ ਬੁੱਕ ਦਾ ਕਾਫੀ ਟੇਬਲ ਦਾ ਇਹ ਸੀ ਵੀ 82 ਤੋਂ ਲੈ ਕੇ ਲਗਾਤਾਰ ਖੋਜ ਅੱਗੇ ਅੱਗੇ ਚੱਲਦੀ ਰਹੀ, ਹਰ ਸਾਲ ਨਵੀਂ ਨਵੀਂ ਚੀਜ਼ ਆ ਜਾਂਦੀ ਸੀ। ਹੁਣ ਤੱਕ 5, 6, 7 ਐਡੀਸ਼ਨ ਆ ਚੁੱਕੇ ਹਨ। ਇਸ ਸਾਲ ਅਸੀਂ ਕੀ ਕੀਤਾ, ਕਿਉਂਕਿ ਇੱਕ ਐਡੀਸ਼ਨ ਦੀ ਸਾਡੀ ਜਿੱਦਾਂ ਇੰਗਲਿਸ਼ ਲੈ ਲਓ, ਹਿੰਦੀ ਜਾਂ ਪੰਜਾਬੀ ਦੇ ਵਿੱਚ ਤਿੰਨ ਭਾਸ਼ਾਵਾਂ 'ਚ ਮੇਰੀਆਂ ਕਿਤਾਬਾਂ ਛਪ ਚੁੱਕੀਆਂ ਹਨ ਸਾਰਾਗੜ੍ਹੀ ਦੇ।
ਜੀ
ਤੇ ਉਹ ਜੇ 250-300 ਪੇਜ ਦੀ ਬੁੱਕ ਆ ਤੇ ਹਰ ਇੱਕ ਨੂੰ ਵੱਡੀ ਬੁੱਕ ਦੇਣੀ, ਉਹ ਪੜ੍ਹੇਗਾ, ਉਹਨੂੰ ਟਾਈਮ ਲੱਗਦਾ।
ਬਿਲਕੁਲ
ਅਸੀਂ ਉਹਨੂੰ ਬਰੀਫ ਕਰਕੇ ਇੱਕ ਛੋਟਾ ਪੈਂਫਲੇਟ ਇਸ ਵਾਰੀ ਤਿਆਰ ਕੀਤਾ, 1.25 ਲੱਖ ਕਾਪੀ ਉਹਦੀ ਛਪਾਈ ਹੈ, ਇੰਗਲਿਸ਼, ਪੰਜਾਬੀ, ਹਿੰਦੀ, 48 ਪੇਜ ਹਨ, ਤੇ ਉਹ ਅਸੀਂ ਵਰਲਡ ਵਾਈਡ ਫ੍ਰੀ ਦੇ ਰਹੇ ਹਾਂ।
ਜੀ। ਹੂੰ
ਅੱਜ ਤੱਕ ਮੇਰੀਆਂ ਜਿੰਨੀਆਂ ਵੀ ਬੁੱਕਸ ਹੋਰ 6-7 ਟੌਪਿਕਸ ਤੇ ਆ ਚੁੱਕੀਆਂ ਹਨ।
ਹੂੰ
ਮਰਦਾਨਾ ਜੀ ਦੇ ਪਰਿਵਾਰ ਦੀ ਵੀ ਸੇਵਾ ਦਾਸ ਕੋਲ ਆ। ਇਸੇ ਤਰ੍ਹਾਂ ਹੇਮਕੁੰਟ ਸਾਹਿਬ ਵੀ ਬੜੀ ਵਾਰੀ ਜਾਂਦੇ ਨੇ, ਸਪਤ ਸਿੰਘ ਤੇ ਚੋਟੀਆਂ ਦੇ ਨਿਸ਼ਾਨ ਸਾਹਿਬ ਦੀ ਸੇਵਾ ਰਹੀ ਆਪਣੇ ਕੋਲ ਕਾਫੀ ਸਾਲ।
ਜੀ ਜੀ।
ਮਾਰਸ਼ਲ ਆਰਟ ਤੇ ਵੀ ਲਿਖੀ ਆ, ਭਾਈ ਜੋਗਾ ਸਿੰਘ ਪਿਸ਼ਾਵਰ ਤੇ ਬੁੱਕਸ ਆ, ਕਾਫੀ ਹੈਗੀਆਂ ਅਲੱਗ-ਅਲੱਗ ਟੌਪਿਕਸ ਤੇ।
ਹੂੰ
ਤੇ ਇਹ ਜਿਹੜੀ 2017 ਚ ਲਾਸਟ ਐਡੀਸ਼ਨ ਆਇਆ ਸੀ, ਉਸ ਤੋਂ ਬਾਅਦ ਕਾਫੀ ਨਵੀਂ ਖੋਜ ਕੀਤੀ ਮੈਂ, ਉੱਥੇ ਜਾ ਕੇ ਵਿਜ਼ਿਟ ਕੀਤੀ, ਖੁਦ ਨਿਸ਼ਾਨ ਸਾਹਿਬ ਚੜਾਇਆ, ਆਸ-ਪਾਸ ਦੇ ਏਰੀਆ ਦੇਖਿਆ। ਉਸ ਨੂੰ ਮੈਂ ਇਕੱਠਾ ਜਦੋਂ ਕੀਤਾ ਤੇ ਮੈਂ ਸੋਚਿਆ ਵੀ ਛੋਟੀ ਬੁੱਕਸ ਨਾਲੋਂ ਇੱਕ ਕਾਫੀ ਟੇਬਲ ਤਿਆਰ ਕਰੀਏ, ਨਾਲੋਂ 125 ਸਾਲ ਹੋ ਗਿਆ ਲੜਾਈ ਨੂੰ, ਇਸ ਕਰਕੇ ਇੱਕ ਯਾਦਗਾਰੀ ਤੌਰ ਤੇ ਅਸੀਂ ਇਹ ਕਾਫੀ ਟੇਬਲ ਬੁੱਕ ਤਿਆਰ ਕੀਤੀ।
ਜੀ।
ਦੂਸਰੀ ਗੱਲ, ਓਰੀਜਨਲ ਡਾਕੂਮੈਂਟਸ ਇਹਦੇ ਵਿੱਚ ਦੇ ਦਿੱਤੇ ਜੋ ਅੱਜ ਤੱਕ ਪਹਿਲੇ ਪਬਲਿਸ਼ ਨਹੀਂ ਹੋਏ।
ਹੂੰ ਜੀ।
ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰ ਰਹੇ ਹਾਂ, ਅਗਲੇ ਸਾਲ ਵੀ ਅਸੀਂ ਯੂਕੇ ਦੇ ਵਿੱਚ ਸਾਰਾਗੜ੍ਹੀ ਡੇ ਮਨਾਉਣਾ ਹੈ, ਉੱਥੇ ਬੜਾ ਵੱਡਾ ਇਵੈਂਟ ਹੋਏਗਾ।
ਜੀ। ਹੂੰ
ਤੇ ਜਨਵਰੀ ਫਰਵਰੀ ਹੁਣ ਮੈਂ ਅਮਰੀਕਾ ਜਾ ਕੇ ਅਸੀਂ ਦੋ ਜਗ੍ਹਾ, ਇੱਕ ਕੈਨੇਡਾ 'ਚ ਬੜਾ ਵੱਡਾ ਇਵੈਂਟ ਕਰ ਰਹੇ ਹਾਂ ਸਾਰਾਗੜ੍ਹੀ ਦਾ ਤੇ ਇੱਕ ਨਿਊਯਾਰਕ 'ਚ ਹੋਏਗਾ।
ਜੀ।
ਹਾਂਜੀ, ਇਹ ਕੋਸ਼ਿਸ਼ ਇਹ ਕਰ ਰਹੇ ਹਾਂ ਵੀ ਸਾਡਾ ਮਕਸਦ ਸੀ ਇਸ ਚੀਜ਼ ਨੂੰ ਹਾਈਲਾਈਟ ਕਰਨਾ, ਵਰਲਡ ਲੈਵਲ ਤੇ ਲੈ ਕੇ ਜਾਣਾ।
ਜੀ ਬਿਲਕੁਲ ਜੀ।
ਜੇ ਅਮਰੀਕਾ 'ਚ ਫਿਲਮ ਬਣ ਜਾਂਦੀ ਹੈ ਤੇ ਦੁਨੀਆ ਦਾ ਹਰ ਬੰਦਾ ਇਹਨੂੰ ਜਾਣ ਜਾਏਗਾ ਵੀ ਸਾਰਾਗੜ੍ਹੀ ਕੀ, ਇੰਡੀਆ 'ਚ ਤੇ ਸਭ ਨੂੰ ਪਤਾ ਲੱਗ ਗਿਆ।
ਅੱਛਾ, ਇਹ ਥੋੜੀ ਗੱਲ ਮੈਨੂੰ ਲੱਗਦਾ ਵਿੱਚੋਂ ਰਹਿ ਗਈ ਸੀ। ਇਹ ਤੁਹਾਡੀ ਫਾਈਨਲ ਹੋ ਚੁੱਕਿਆ ਹਾਲੀਵੁੱਡ ਨਾਲ ਇਹ ਸਾਰਾ ਕੁਝ?
ਮੇਰਾ ਨਹੀਂ ਫਾਈਨਲ ਹੋਇਆ, ਜਿਹੜੇ ਡਾਇਰੈਕਟਰ ਆ ਉਹਨਾਂ ਦਾ ਫਾਈਨਲ ਹੋ ਚੁੱਕਾ ਤੇ ਉਹ ਡਾਇਰੈਕਟਰ ਉਹਨਾਂ ਨੇ ਮੇਰੇ ਤੱਕ ਅਪਰੋਚ ਕੀਤੀ ਸੀ।
ਜਾਣਕਾਰੀ ਅਪਰੋਚ ਕੀਤੀ ਹੈ, ਤੁਹਾਡੇ ਸਭ ਕੁਝ ਪ੍ਰੋਵਾਈਡ ਕਰਵਾ ਚੁੱਕੇ।
ਹਾਂਜੀ, ਤੇ ਮੈਂ ਉਹਨਾਂ ਨੂੰ ਸਭ ਕੁਝ ਦੇ ਦਿੱਤਾ। ਹਾਂਜੀ, ਪ੍ਰੋਵਾਈਡ ਕਰਾਤਾ। ਇੱਕ ਹੋਰ ਪੰਜਾਬੀ ਦੇ ਡਾਇਰੈਕਟਰ 3 ਕੁ ਵੀਕ ਪਹਿਲੇ ਘਰ ਆਏ ਸੀ, ਉਹ 90 ਡਾਕੂਮੈਂਟਰੀਆਂ ਫਿਲਮਾਂ ਬਣਾ ਚੁੱਕੇ ਆ ਤੇ ਉਹਨਾਂ ਨੂੰ ਵੀ ਅਸੀਂ ਖੋਜ ਦੇ ਦਿੱਤੀ।
ਜੀ।
ਉਹ ਵੀ 1 ਘੰਟੇ ਦੀ ਡਾਕੂਮੈਂਟਰੀ ਬਣਾਉਣਗੇ, ਕੁਛ ਮਹੀਨਿਆਂ 'ਚ ਬਣ ਜਾਏਗੀ, ਪੰਜਾਬ 'ਚ ਵੀ ਆ ਜਾਏਗੀ ਸਾਡੇ ਕੋਲ।
ਜੀ, ਬਹੁਤ ਧੰਨਵਾਦ ਸਰ, thank you ਗੱਲਬਾਤ ਕਰਨ ਦੇ ਲਈ, ਸਮਾਂ ਕੱਢਣ ਦੇ ਲਈ।
ਠੀਕ ਹੈ, ਸਤਿ ਸ਼੍ਰੀ ਅਕਾਲ।
ਔਰ ਸਿੱਧੇ ਤੌਰ ਤੇ ਗੱਲਬਾਤ ਕਰਨ ਦੇ ਲਈ ਜਿੰਨਾ ਮੈਂ ਉਤਸੁਕ ਸੀਗਾ, ਮੈਂ ਕੋਸ਼ਿਸ਼ ਕੀਤੀ ਕਿ ਮੇਰੇ ਜ਼ਰੀਏ ਤੁਹਾਡੇ ਤੱਕ ਇਹਦੀ ਜਾਣਕਾਰੀ ਪਹੁੰਚੇ। ਔਰ ਖਾਸ ਤੌਰ ਤੇ ਜੋ ਬੁੱਕ ਮੇਰੇ ਕੋਲ ਹੈ, ਕਾਫੀ ਟੇਬਲ ਬੁੱਕ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਉਹ ਹੈ ਜਿਹੜੀ ਅੱਜ ਤੱਕ ਸ਼ਾਇਦ ਵਿਸਰੀ ਰਹੀ, ਪਹੁੰਚੀ ਨਹੀਂ ਲੋਕਾਂ ਤੱਕ। ਔਰ ਸਾਰਾਗੜ੍ਹੀ ਬੈਟਲ ਤੋਂ ਲੋਕ ਜਾਣੂ ਹੋ ਸਕਦੇ ਆ, ਪਰ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਹੋ ਸਕਦੇ ਕਿ ਉੱਥੇ ਮਾਹੌਲ ਕੀ ਸੀ। ਜਿਹੜੀਆਂ ਫੋਟੋ ਤੁਸੀਂ ਦੇਖ ਰਹੇ ਹੋ ਉਹ ਓਰੀਜਨਲ ਨੇ, ਸੱਚਮੁੱਚ ਉਹੀ ਜਿਹੜੇ 21 ਸਿੱਖ ਸੀਗੇ ਉਹੀ ਨੇ। ਤਾਂ ਕਿਵੇਂ ਤੁਹਾਡੇ ਕੋਲੇ ਪਹੁੰਚੀਆਂ, ਸਾਰੀ ਜਾਣਕਾਰੀ ਅਸੀਂ Drgurinderpalsinghjosan ਸਾਹਿਬ ਤੋਂ ਲਈ ਹੈ। ਔਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਜਿਸ ਤਰੀਕੇ ਨਾਲ 1982 ਤੋਂ ਲੈ ਕੇ ਇਹਨਾਂ ਨੇ ਇਹ ਸੇਵਾ ਸੰਭਾਲੀ ਹੈ, ਇਸ ਤੋਂ ਅੱਗੇ ਜਿਸ ਤਰ੍ਹਾਂ ਦੇ ਨਾਲ ਵੀ ਸੇਵਾ ਕਰ ਰਹੇ ਨੇ, ਤੁਹਾਡੇ ਤੱਕ ਓਰੀਜਨਲ ਜਾਣਕਾਰੀਆਂ ਜ਼ਰੂਰ ਪਹੁੰਚਦੀਆਂ ਰਹਿਣਗੀਆਂ। ਔਰ ਖਾਸ ਤੌਰ ਤੇ ਮਾਣ ਇਸ ਗੱਲ ਤੇ ਕਰਿਓ ਕਿ ਸਾਰਾਗੜ੍ਹੀ ਨੂੰ ਲੈ ਕੇ ਹਾਲੀਵੁੱਡ 'ਚ ਵੀ ਫਿਲਮ ਬਣਨ ਜਾ ਰਹੀ ਹੈ। ਲਗਾਤਾਰ ਇਤਿਹਾਸ ਨਾਲ ਜੁੜੀਆਂ ਹੋਈਆਂ ਸਾਰੀਆਂ ਜਾਣਕਾਰੀਆਂ ਤੁਹਾਡੇ ਤੱਕ ਲਗਾਤਾਰ ਪਹੁੰਚਾਉਂਦੇ ਰਹਾਂਗੇ। ਦੇਖਦੇ ਰਹੋ the unmute.